ਪ੍ਰੀਤ, ਫੋਨ ਕਿੱਥੇ ਹੈ ਤੇਰਾ?
ਅੰਦਰ ਪਿਆ ਜੀ ਫੋਨ ਤਾਂ।
ਚੱਕ ਕਾਹਤੋਂ ਨਹੀਂ ਰਹੀ ਤੂੰ?
ਪਤਾ ਨਹੀਂ, ਮੈਨੂੰ ਲੱਗਦਾ ਸਾਇਲੈਂਟ ਪਿਆ ਹੋਊਗਾ।
ਡੈਡੀ ਦਾ ਨਾ ਕਦੋਂ ਦਾ ਫੋਨ ਆਈ ਜਾਂਦਾ ਤੈਨੂੰ।
ਅੱਛਾ, ਕੀ ਕਹਿੰਦੇ ਸੀ?
ਮੈਨੂੰ ਹੁਣ ਫੋਨ ਕਰਕੇ ਕਹਿੰਦੇ ਪੈਸਿਆਂ ਦਾ ਅਰੇਂਜਮੈਂਟ ਹੋ ਗਿਆ। ਕਿਹੜੇ ਪੈਸੇ?
ਉਹ ਤਾਂ ਮੈਂ ਨਾ ਉਹਨਾਂ ਤੋਂ ਮੰਗਵਾਏ ਸੀ, ਥੋੜੇ ਜਿਹੇ ਪੈਸੇ, ਲੋੜ ਸੀ ਮੈਨੂੰ।
ਤੈਨੂੰ ਲੋੜ ਸੀ?
ਹਾਂਜੀ।
ਫਿਰ ਡੈਡੀ ਤੋਂ ਕਾਹਤੋਂ ਮੰਗਵਾਏ ਨੇ?
ਉਹੀ ਮੰਗਵਾ ਲਏ ਮੈਂ।
ਕਿਉਂ, ਤੂੰ ਕਾਹਤੋਂ ਮੰਗਵਾਏ ਨੇ?
ਦੱਸੀ ਤਾਂ ਐਨੀ ਆ ਮੈਂ ਤੁਹਾਨੂੰ ਵੀ ਮੈਨੂੰ ਲੋੜ ਸੀ।
ਨਾ ਐਵੇਂ ਦੀ ਕੀ ਲੋੜ ਸੀ ਜਿਹੜੇ ਡੈਡੀ ਤੋਂ ਪੈਸੇ ਮੰਗਾਉਣੇ ਪੈ ਗਏ?
ਹਰੇਕ ਗੱਲ ਦੱਸਣੀ ਜ਼ਰੂਰੀ ਹੁੰਦੀ ਆ?
ਹਾਂ, ਜ਼ਰੂਰੀ ਹੁੰਦੀ ਆ, ਮੇਰੀ ਜ਼ਿੰਮੇਵਾਰੀ ਆ। ਤੂੰ ਮੇਰੀ ਗੱਲ ਸੁਣ, ਡੈਡੀ ਮੂਹਰੇ ਮੇਰੀ ਤਾਂ ਨੀਵੀਂ ਪਵਾਤੀ ਨਾ, ਪਤਾ ਨਹੀਂ ਡੈਡੀ ਕੀ ਸੋਚਣਗੇ ਵੀ ਮੈਂ ਤੈਨੂੰ ਪੈਸੇ ਨਹੀਂ ਦਿੰਦਾ ਜਾਂ ਹੈ।
ਉਹ ਲੈ,
ਜੇ ਕਿਤੇ ਲੋੜ ਸੀ ਤੂੰ ਮੈਨੂੰ ਕਹਿੰਦੀ, ਮੈਂ ਤੈਨੂੰ ਆਪ ਹੀ ਪੈਸੇ ਦਿੰਦਾ।
ਇਹ 'ਚ ਨੀਵੀਂ ਵਾਲੀ ਕਿਹੜੀ ਗੱਲ ਆ? ਫਿਰ ਕੀ ਹੋ ਗਿਆ, ਡੈਡੀ ਆ ਉਹ। ਨਾਲੇ ਜੇ ਮੈਨੂੰ ਨੀ ਦੇਣਗੇ ਹੋਰ ਕਿਹਨੂੰ ਦੇਣਗੇ? ਹੋਰ ਕਿਹੜਾ ਉਹਨਾਂ ਦਾ ਕੋਈ ਜਵਾਕ ਹੈਗਾ?
ਨਹੀਂ, ਜਵਾਕ ਨਹੀਂ ਹੈਗਾ, ਠੀਕ ਹੈ, ਮੈਂ ਮੰਨਦਾ ਗੱਲ, ਪਰ ਤੈਨੂੰ ਨਹੀਂ ਮੰਗਣੇ ਚਾਹੀਦੇ ਸੀਗੇ ਵੈਸੇ।
ਉਹ ਮੈਂ ਤਾਂ ਐ ਸੋਚਿਆ ਸੀ ਜੀ ਵੀ ਮੈਂ ਘਰੇ ਨਾ ਵਿਹਲੀ ਰਹਿੰਦੀ ਆ, ਵੀ ਕੋਈ ਕੰਮ ਸ਼ੁਰੂ ਕਰ ਲੂੰਗੀ ਛੋਟਾ ਜਿਹਾ।
ਜੇ ਕੋਈ ਕੰਮ ਸ਼ੁਰੂ ਕਰਨਾ ਸੀ ਮੈਨੂੰ ਦੱਸਦੀ, ਮੈਂ ਸ਼ੁਰੂ ਕਰਕੇ ਦਿੰਦਾ। ਨਾਲੇ ਬਿਉਂਤ ਤਾਂ ਕਰ ਲੈਣੀ ਚਾਹੀਦੀ ਹੈ ਨਾ ਮੇਰੇ ਨਾਲ।
ਤੁਹਾਨੂੰ ਪਤਾ ਤਾਂ ਹੈਗਾ ਤੁਹਾਡਾ ਹੱਥ ਪਹਿਲੀ ਤੰਗ ਚੱਲਦਾ, ਤਾਂ ਕਰਕੇ ਮੈਂ ਡੈਡੀ ਨੂੰ ਕਹਿਣਾ ਸਹੀ ਸਮਝਿਆ।
ਮੈਨੂੰ ਨਾ ਗੱਲ ਕੋਈ ਹੋਰ ਲੱਗਦੀ ਆ।
ਹੋਰ ਕੋਈ ਗੱਲ ਨਹੀਂ ਹੈਗੀ, ਐਵੇਂ ਖਾਮਖਾ ਸੋਚੀ ਜਾਂਦੇ ਤੁਸੀਂ ਜ਼ਿਆਦਾ।
ਪ੍ਰੀਤ, ਮੇਰੇ ਤੋਂ ਨਾ ਗੱਲਾਂ ਨਾ ਲੁਕੋ, ਮੈਨੂੰ ਸਭ ਕੁਝ ਪਤਾ ਤਾਂ ਲੱਗ ਜਾਊਗਾ, ਫਿਰ ਬਾਅਦ ਚ ਤੂੰ ਕਹੇਂਗੀ ਨਾਲੇ ਵੀ ਮੇਰੀ ਕੋਈ ਗਲਤੀ ਨਹੀਂ।
ਗੱਲ ਲੁਕਾਉਣ ਵਾਲੀ ਕਿਹੜੀ ਗੱਲ ਆ? ਜੇ ਕੋਈ ਗੱਲ ਹੁੰਦੀ ਮੈਂ ਤੁਹਾਨੂੰ ਦੱਸ ਨਾ ਦਿੰਦੀ?
ਤੈਨੂੰ ਪੈਸੇ ਨਹੀਂ ਚਾਹੀਦੇ ਸੀ, ਜੇ ਲੋੜ ਹੁੰਦੀ ਨਾ ਤੂੰ ਮੈਨੂੰ ਪਹਿਲਾਂ ਦੱਸਦੀ। ਨਾਲੇ ਇਹ ਕੰਮ ਕਰਨ ਦੀ ਗੱਲ, ਜੇ ਤਾਂ ਕੋਈ ਕੰਮ ਸ਼ੁਰੂ ਵੀ ਕਰਨਾ ਸੀ ਨਾ, ਇਹ ਤੋਂ ਪਹਿਲਾਂ ਮੇਰੇ ਨਾਲ ਗੱਲ ਕਰਦੀ ਸੀ।
ਤੁਸੀਂ ਐ ਕਾਹਤੋਂ ਸ਼ੱਕ ਕਰੀ ਜਾਂਦੇ ਹੋ? ਹੋਰ ਮੈਂ ਦੱਸ ਕਾਹਦੇ ਖਾਤਰ ਮੰਗਵਾਏ ਆ? ਜੇ ਮੈਨੂੰ ਲੋੜ ਆ ਮੈਂ ਤਾਂ ਹੀ ਮੰਗਵਾਏ ਨੇ।
ਕੋਈ ਨਹੀਂ, ਜਦੋਂ ਮੈਨੂੰ ਗੱਲ ਦਾ ਪਤਾ ਲੱਗ ਗਿਆ ਨਾ ਫਿਰ ਦੱਸੂਗਾ ਮੈਂ ਤੈਨੂੰ।
ਇਹਨਾਂ ਨੂੰ ਕੀ ਹੋ ਗਿਆ? ਨਾਲ ਡੈਡੀ ਨੂੰ ਕੀ ਲੋੜ ਪਈ ਸੀ ਇਹਨਾਂ ਨੂੰ ਫੋਨ ਕਰਨ ਦੀ? ਗਲਤੀ ਤਾਂ ਮੇਰੀ ਆ ਜਿਹੜਾ ਮੈਂ ਫੋਨ ਨਹੀਂ ਚੱਕਿਆ।
ਮਾਂ।
ਹਾਂ ਪੁੱਤ।
ਕਿਵੇਂ ਅੰਦਰ ਬਹਿ ਗਈ?
ਬਸ ਸਿਰ ਜਿਹਾ ਦੁਖਦਾ ਸੀਗਾ, ਮੈਂ ਕਿਹਾ ਚੱਲ ਅੰਦਰੇ ਬੈਠ ਜੰਨੇ, ਧੁੱਪ ਜ਼ਿਆਦਾ ਤੀ ਬਾਹਰ।
ਮਾਂ, ਇੱਕ ਗੱਲ ਪੁੱਛਣੀ ਹੈ ਮੈਂ ਤੈਨੂੰ, ਮੈਨੂੰ ਸੱਚੋ ਸੱਚ ਦੱਸ ਦੀ।
ਹਾਂ, ਗੱਲ ਤਾਂ ਦੱਸ ਕੀ ਹੋਈ ਆ?
ਪ੍ਰੀਤ ਨੂੰ ਪੈਸੇ ਪੂਸਿਆਂ ਬਾਰੇ ਤੈਂ ਕਿਹਾ?
ਲੈ, ਕਿਹੋ ਜੀ ਗੱਲ ਕਰਦਾ, ਮੈਨੂੰ ਕੀ ਲੋੜ ਆ ਪੁੱਤ ਉਹਨੂੰ ਪੈਸਿਆਂ ਨੂੰ ਕਹਿਣ ਦੀ?
ਮਾਂ, ਮੈਨੂੰ ਸੱਚ ਪਤਾ ਹੈ, ਤੂੰ ਨਾ ਝੂਠ ਜਿਹਾ ਨਾ ਬੋਲ।
ਲੈ, ਉਹੀ ਗੱਲ ਆ ਵੀ ਮਾਂ ਤਾਂ ਕਦੇ ਉਹਨੂੰ ਉੱਨੋਂ ਨੀ ਪੰਜ ਤਿੰਨ ਕਹਿੰਦੀ ਹੈਗੀ, ਅੱਜ ਤੂੰ ਪੈਸਿਆਂ ਦੀ ਗੱਲ ਕਹਿਣਾ। ਨਾਲੇ ਮੈਂ ਪੈਸੇ ਕਰਨੇ ਕੀ ਨੇ ਪੁੱਤ ਉਹ ਤੋਂ ਲੈ ਕੇ? ਤੂੰ ਕਿਹੜੇ ਪੈਸਿਆਂ ਦੀ ਗੱਲ ਕਰੀ ਜਾਂਦਾ?
ਉਹੀ ਪੈਸੇ ਦੀ ਜਿਹੜੇ ਤੈਂ ਉਹ ਤੋਂ ਮੰਗੇ ਨੇ ਤੇ ਉਹਨੇ ਫਿਰ ਡੈਡੀ ਨੂੰ ਦੱਸਿਆ।
ਉਹਨੇ ਡੈਡੀ ਨੂੰ ਕਿਹਾ ਵੀ ਮੈਨੂੰ ਪੈਸੇ ਚਾਹੀਦੇ ਨੇ, ਤੇ ਡੈਡੀ ਨੇ ਫੋਨ ਕਰਕੇ ਮੈਨੂੰ ਕਿਹਾ ਵੀ ਭਾਈ ਪੈਸਿਆਂ ਦਾ ਅਰੇਂਜਮੈਂਟ ਹੋ ਗਿਆ। ਕਿਉਂ ਮੇਰੀ ਨੀਵੀਂ ਪਾਉਣ ਲੱਗੇ ਹੋ ਤੁਸੀਂ?
ਪੁੱਤ, ਮੈਂ ਨਹੀਂ ਕਿਹਾ ਹੈਗਾ, ਤੂੰ ਪ੍ਰੀਤ ਨੂੰ ਪੁੱਛ, ਉਹਨੇ ਨਾਪ ਵਾਸਤੇ ਕੁਝ ਮੰਗ ਲਏ ਹੋਣ, ਕੋਈ ਕੰਮ ਹੋਊਗਾ ਉਹਨੂੰ। ਮੈਨੂੰ ਤਾਂ ਕਦੇ ਨਹੀਂ ਉਹਨੇ ਕਿਹਾ ਹੈਗਾ ਇਹੋ ਜਿਹੀ ਗੱਲ। ਜੇ ਉਹਨੂੰ ਕੋਈ ਚੀਜ਼ ਦੀ ਲੋੜ ਤੀ, ਆਪਾਂ ਨੂੰ ਕਹਿ ਦਿੰਦੀ, ਆਪਾਂ ਲੈ ਕੇ ਦੇ ਦਿੰਦੇ। ਦੱਸ।
ਮੈਂ ਵੀ ਤਾਂ ਇਹੀ ਗੱਲ ਕਹਿਣਾ ਵੀ ਡੈਡੀ ਨੂੰ ਜਾ ਕੇ ਕਹਿਣ ਦੀ ਕੀ ਲੋੜ ਹੈ?
ਫਿਰ ਭਾਈ ਮੈਨੂੰ ਤਾਂ ਆਹ ਗੱਲ ਦਾ ਪਤਾ ਨਹੀਂ ਹੈਗਾ ਪੁੱਤ, ਬਾਕੀ ਪ੍ਰੀਤ ਨੂੰ ਪੁੱਛ, ਪ੍ਰੀਤ ਕਿੱਥੇ ਆ?
ਪ੍ਰੀਤ ਬਾਹਰ ਹੀ ਹੈ, ਉਹਨੂੰ ਵੀ ਪੁੱਛਿਆ ਮੈਂ, ਉਹ ਕਹਿੰਦੀ ਮੈਂ ਕੋਈ ਕੰਮ ਸ਼ੁਰੂ ਕਰਨਾ ਹੈ। ਨਾਲੇ ਜੇ ਉਹਨੇ ਕੋਈ ਕੰਮ ਸ਼ੁਰੂ ਕਰਨਾ ਹੁੰਦਾ ਨਾ, ਸਭ ਤੋਂ ਪਹਿਲਾਂ ਉਹ ਮੇਰੇ ਨਾਲ ਗੱਲ ਕਰਦੀ। ਅੱਜ ਤੱਕ ਤਾਂ ਉਹਨੇ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਜਿਹੜੀ ਮੇਰੇ ਤੋਂ ਬਿਨਾਂ ਪੁੱਛੇ ਕਰ ਲਈ, ਤੇ ਹੁਣ ਉਹਨੇ ਪੈਸੇ ਕਿਵੇਂ ਮੰਗਾ ਲਏ? ਮਾਂ, ਮੰਨ ਚਾਹੇ ਨਾ ਮੰਨ, ਵਿੱਚ ਗੱਲ ਤੇਰੀ ਹੈਗੀ ਆ।
ਪੁੱਤ ਨਹੀਂ, ਕਿਉਂ ਉਹ ਕਰਦੀ ਆਂ?
ਕੀ ਕਰਦੇ ਹੋ ਤੁਸੀਂ? ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੰਮੀ ਹੋਰਾਂ ਨੂੰ ਨਹੀਂ ਪਤਾ ਇਹ ਸਭ ਬਾਰੇ।
ਮੰਮੀ ਨੂੰ ਸਭ ਕੁਝ ਪਤਾ ਹੈ। ਮਾਂ, ਸੱਚ ਦੱਸ ਦੇ ਮੈਨੂੰ, ਤੈਂ ਕਿਹਾ ਨਾ ਪੈਸਿਆਂ ਨੂੰ?
ਪੁੱਤ ਨਹੀਂ ਕਿਹਾ, ਕਿਉਂ ਤੂੰ ਬਾਰ-ਬਾਰ ਮੇਰੇ ਪਿੱਛੇ ਪਿਆ ਪਿਆ? ਪੁੱਤ ਦੱਸ, ਕਦੇ ਮੈਂ ਤੈਨੂੰ ਕਿਹਾ ਵੀ ਪੈਸੇ ਮੰਗਾ ਲਾ?
ਆਹੋ,
ਮੰਮੀ, ਮੈਂ ਤਾਂ ਇਹਨਾਂ ਨੂੰ ਕਿਹਾ ਖੁਦ, ਮੈਂ ਕਿਹਾ ਮੈਨੂੰ ਲੋੜ ਸੀ, ਮੈਂ ਆਪਣੇ ਵੱਲੋਂ ਕਿਹਾ ਡੈਡੀ ਨੂੰ। ਇਹ ਪਤਾ ਨਹੀਂ ਕਿਉਂ ਸ਼ੱਕ ਕਰੀ ਜਾਂਦੇ ਨੇ ਬਿਨਾਂ ਗੱਲੋਂ।
ਨਾਲੇ ਪੁੱਤ ਮੇਰੀ ਗੱਲ ਸੁਣ, ਪੈਸੇ ਮੈਂ ਕੀ ਕਰਨੇ ਨੇ?
ਮੈਂ ਸ਼ੱਕ ਨਹੀਂ ਕਰਦਾ।
ਕੰਮ ਤਾਂ ਸਾਰੇ ਤੂੰ ਸਾਂਭਦਾ, ਤੈਨੂੰ ਦੇਣਾ ਲੈਣਾ ਤੈਨੂੰ ਪਤਾ ਏ। ਹੁਣ ਮੈਨੂੰ ਕੀ ਪਤਾ? ਮੈਨੂੰ ਤਾਂ ਦੋ ਰੋਟੀਆਂ ਨੇ, ਮੈਂ ਤਾਂ ਖਾ ਲੈਣੀ ਆ।
ਤੂੰ ਨਾ ਰਹਿਣ ਹੀ ਦੇ ਮਾਂ, ਜਿੱਡੀ ਭੋਲੀ ਬਣੀ ਜਾਂਦੀ ਹੈ ਨਾ, ਐਡੀ ਭੋਲੀ ਹੈ ਨਹੀਂ। ਫਿਰ ਕੱਲ ਨੂੰ ਕਹੇਂਗੀ ਤੂੰ ਵੀ ਪ੍ਰੀਤ ਸਾਹਮਣੇ ਐ ਬੋਲਦਾ।
ਕਿਉਂ ਫਾਲਤੂ ਬੋਲੀ ਜਾਂਦੇ ਹੋ ਤੁਸੀਂ?
ਨਾਲੇ ਪ੍ਰੀਤ, ਮੈਂ ਫਾਲਤੂ ਨਹੀਂ ਬੋਲਦਾ, ਜਿਹੜੀ ਗੱਲ ਹੈਗੀ ਹੈ ਤੂੰ ਦੱਸਦੀ ਕਿਉਂ ਨਹੀਂ ਮੈਨੂੰ?
ਜਦੋਂ ਕੋਈ ਗੱਲ ਹੀ ਨਹੀਂ ਹੈਗੀ, ਮੈਂ ਤੁਹਾਨੂੰ ਕੀ ਦੱਸਦਾ?
ਕੋਈ ਨਹੀਂ, ਇਹ ਸੱਚ ਤੋਂ ਨਾ ਪਰਦਾ ਮੈਂ ਚੱਕ ਕੇ ਹਟੂੰਗਾ, ਫਿਰ ਦੇਖਦਾ ਕਿ ਮੇਰੀ ਸੱਚ ਦੱਸਦੇ ਤੁਸੀਂ। ਵੱਡੀ ਆਈ ਕੰਮ ਕਰਨ ਵਾਲੀ।
ਲੈ, ਤੁਹਾਡੇ ਦਿਮਾਗ 'ਚ ਕੀ ਕੀੜਾ ਬੈਠਾ ਪਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬਿਨਾਂ ਗੱਲ ਤੋਂ ਕਿਉਂ ਨਜਾਇਜ਼ ਸ਼ੱਕ ਕਰੀ ਜਾਂਦੇ ਹੋ? ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਹਾਂ ਨਾ, ਤੁਹਾਨੂੰ ਯਕੀਨ ਨਹੀਂ ਮੇਰੇ ਤੇ ਵੀ ਮੈਨੂੰ ਮੰਮੀ ਹੋਰਾਂ ਨੇ ਕੁਝ ਨਹੀਂ ਕਿਹਾ। ਮੈਂ ਆਪਦੇ ਵੱਲੋਂ ਕਿਹਾ ਸੀ ਡੈਡੀ ਨੂੰ।
ਅੱਛਾ, ਗੱਲ ਵਿਸ਼ਵਾਸ ਦੀ ਹੈ ਨਾ, ਲੈ ਕਰਦਾ ਵਿਸ਼ਵਾਸ ਮੈਂ ਮਾਂ ਤੇਰੇ ਤੇ ਵੀ ਤੇ ਪ੍ਰੀਤ ਤੇ ਵੀ। ਪਰ ਜਦੋਂ ਨਾ ਮੈਨੂੰ ਇਹ ਸੱਚ ਦਾ ਪਤਾ ਲੱਗੂ ਨਾ, ਮੈਨੂੰ ਡਰ ਹੈ ਵੀ ਉਦੋਂ ਮੇਰਾ ਵਿਸ਼ਵਾਸ ਟੁੱਟੂ, ਉਦੋਂ ਤੁਹਾਡਾ ਕੀ ਬਣੂ?
ਪੁੱਤ ਕਿੱਡੀ ਕੁ ਗੱਲ ਹੋ ਗਈ ਜੇ ਇਹਨੇ ਕਹਿ ਵੀ ਦਿੱਤਾ, ਕੋਈ ਗੱਲ ਨਹੀਂ, ਉਹਨਾਂ ਨੇ ਆਪਣੀ ਧੀ ਨੂੰ ਦੇਣਾ ਏ। ਉਹੀ ਗੱਲਾਂ ਕਰੀ ਜਾਨਾ ਤੂੰ ਤਾਂ।
ਗੱਲ ਨਾ ਧੀ ਨੂੰ ਦੇਣ ਦੀ ਨਹੀਂ ਹੁੰਦੀ, ਗੱਲ ਇਹ ਆ ਵੀ ਜੇ ਇਹਨੇ ਕੰਮ ਸ਼ੁਰੂ ਕਰਨਾ ਸੀ ਨਾ, ਉਹਦੀ ਕਮਾਈ ਜਦੋਂ ਆਪਣੇ ਘਰੇ ਰਹੂ ਤਾਂ ਖਰਚਾ ਵੀ ਆਪਾਂ ਕਰੀਏ ਹੈ, ਫਿਰ ਜਿਹੜੀ ਇਹਦੀ ਕਮਾਈ ਹੋਊਗੀ ਉਹ ਪਿੰਡ ਭੇਜ ਦੇਂਗੀ ਤੂੰ?
ਕੋਈ ਨਾ, ਫਿਰ ਡੈਡੀ ਨੂੰ ਧਾਰੇ ਲਏ ਆ ਮੈਂ, ਦੇ ਦਾਂਗੇ ਉਹਨਾਂ ਨੂੰ।
ਹਾਂ, ਧਾਰੇ ਲਏ ਆ। ਆਹੋ, ਹੈ ਨਹੀਂ ਨਾ ਆਪਣੇ ਕੁਛ। ਪ੍ਰੀਤ, ਮੈਂ ਤੇਰੇ ਸੁਪਨਿਆਂ ਵਾਸਤੇ ਨਾ ਕੁਛ ਮਰਜ਼ੀ ਕਰ ਲੈਂਦਾ, ਮੈਂ ਕਿਤੋਂ ਮਰਜ਼ੀ ਪੈਸੇ ਲਿਆ ਕੇ ਦਿੰਦਾ, ਮੈਂ ਦੇ ਦੇਣੇ ਸੀ ਤੈਨੂੰ। ਡੈਡੀ ਨੂੰ ਕਹਿਣ ਦੀ ਕੀ ਲੋੜ ਸੀ? ਹੁਣ ਚੱਲ ਹੀ ਲਓ ਆਪ ਮਾਰੇ, ਠੀਕ ਹੈ?
ਨਾ ਮੇਰੀ ਗੱਲ ਸੁਣ, ਕੀ ਲੋੜ ਤੀ ਤੈਨੂੰ ਇਹਨੂੰ ਦੱਸਣ ਦੀ? ਨਾਲੇ ਤੂੰ ਆਪਣੇ ਬਾਪ ਨੂੰ ਕਹਿ ਨਹੀਂ ਸਕੀ ਵੀ ਨਾ ਦੱਸਿਓ ਇਹਨੂੰ ਫੋਨ ਕਰਕੇ? ਉਹੀ ਕੰਮ ਹੋ ਗਿਆ ਨਾ ਪੁੱਤ, ਜਿਹੜੀ ਗੱਲ ਦਾ ਡਰ ਤੀ ਮੈਨੂੰ। ਹੁਣ ਇਹਨੇ ਕਲੇਸ਼ ਪਾ ਕੇ ਬਹਿ ਜਾਣਾ।
ਮੰਮੀ, ਮੈਨੂੰ ਸੌਂ ਲੱਗੇ, ਮੈਂ ਨਹੀਂ ਇਹਨਾਂ ਨੂੰ ਕੁਝ ਵੀ ਦੱਸਿਆ ਹੈਗਾ। ਤੇ ਨਾਲੇ ਮੈਂ ਨਾ ਡੈਡੀ ਨੂੰ ਕਹਿਣਾ ਭੁੱਲ ਗਈ, ਉਹਨਾਂ ਨੂੰ ਕਿਹੜਾ ਵਿਚਾਰਿਆਂ ਨੂੰ ਪਤਾ ਸੀ ਕੁਝ। ਉਹ ਤਾਂ ਮੇਰੀ ਗਲਤੀ ਆ, ਡੈਡੀ ਮੈਨੂੰ ਫੋਨ ਕਰੀ ਜਾਂਦੇ ਸੀ, ਮੈਨੂੰ ਤਾਂ ਫੋਨ ਹੀ ਨਹੀਂ ਚੱਕਿਆ, ਤੇ ਉਹਨਾਂ ਨੇ ਹਾਰ ਕੇ ਫਿਰ ਇਹਨਾਂ ਨੂੰ ਫੋਨ ਕੀਤਾ, ਤਾਂ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ।
ਸਮਝ ਨਹੀਂ ਆਉਂਦੀ ਮੰਮੀ ਮੈਨੂੰ ਤਾਂ ਵੀ ਇਹ ਕਾਹਤੋਂ ਫਾਲਤੂ ਸੋਚੀ ਜਾਂਦੇ ਨੇ। ਕੋਈ ਇਹੋ ਜਿਹੀ ਗੱਲ ਵੀ ਨਹੀਂ ਕੀਤੀ ਇਹਨਾਂ ਕੋਲ ਤਾਂ ਮੈਂ।
ਪੁੱਤ, ਗੱਲ ਨਹੀਂ ਕੀਤੀ, ਤੇਰੇ ਡੈਡੀ ਨੇ ਇਹਨੂੰ ਫੋਨ ਕਰਕੇ ਕਹਿਤਾ ਹੋਣਾ ਕੁਛ। ਹੁਣ ਨਹੀਂ ਇਹ ਖਹਿੜਾ ਛੱਡਦਾ ਜਿੰਨੀ ਦੇਰ ਇਹਨੂੰ ਪਤਾ ਨਹੀਂ ਲੱਗਦਾ ਹੈਗਾ। ਹੁਣ ਦੇਖੀ ਘਰ 'ਚ ਕਲੇਸ਼ ਰਹੂਗਾ, ਨਾਲੇ ਲਵਪ੍ਰੀਤ ਨੂੰ ਬੋਲੂਗਾ ਇਹ।
ਕੋਈ ਨਾ, ਉਹ ਤਾਂ ਮੈਂ ਡੈਡੀ ਨੂੰ ਪੁੱਛ ਲੂੰਗੀ ਵੀ ਡੈਡੀ ਨੇ ਕੋਈ ਹੋਰ ਵੱਧ ਘੱਟ ਗੱਲ ਤਾਂ ਨਹੀਂ ਕਰੀ, ਪਰ ਮੈਨੂੰ ਇੰਨਾ ਤਾਂ ਵਿਸ਼ਵਾਸ ਹੈ ਡੈਡੀ ਨੇ ਹੋਰ ਕੁਝ ਨਹੀਂ ਕਿਹਾ ਹੋਊਗਾ ਇਹਨਾਂ ਨੂੰ। ਜੇ ਕਿਹਾ ਹੁੰਦਾ ਤਾਂ ਇਹ ਆਪਾਂ ਨੂੰ ਕਹਿ ਦਿੰਦੇ ਹੁਣ।
ਮੇਰੀ ਗੱਲ ਸੁਣ ਪੁੱਤ, ਕਿਤੇ ਤੂੰ ਇਹਨੂੰ ਸੱਚ ਦੱਸ ਵੀ ਨਾ ਦੇਈਂ।
ਮੰਮੀ, ਮੈਂ ਕਿਉਂ ਦੱਸੂਗੀ? ਤੁਹਾਨੂੰ ਮੇਰੇ ਤੇ ਯਕੀਨ ਨਹੀਂ? ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰਦੀ ਇਹਨਾਂ ਕੋਲੇ। ਨਾਲੇ ਇਹਨਾਂ ਦੇ ਸੁਭਾਅ ਦਾ ਤਾਂ ਮੈਨੂੰ ਪਤਾ, ਬਹੁਤ ਤੱਤਾ ਸੁਭਾਅ ਹੈ।
ਪੁੱਤ, ਯਕੀਨ ਤਾਂ ਤੇਰੇ ਤੇ ਹੈਗਾ, ਪਰ ਮੈਨੂੰ ਤਾਂ ਡਰ ਲੱਗਦਾ, ਇਹ 'ਚ ਤਾਂ ਗੁੱਸਾ ਵੀ ਬਹੁਤ ਆ। ਹੁਣ ਨਹੀਂ ਇਹ ਹਟਦਾ ਹੈਗਾ, ਕਿਤੇ ਤੇਰੇ ਡੈਡੀ ਨੂੰ ਨਾ ਪੁੱਛ ਲਵੇ। ਉਹਨੂੰ ਇੱਕ ਵਾਰ ਫੋਨ ਕਰਕੇ ਸਮਝਾ ਦੇ ਆਪਣੇ ਡੈਡੀ ਨੂੰ।
ਕੋਈ ਨਾ ਮੰਮੀ, ਡੈਡੀ ਨਾਲ ਤਾਂ ਮੈਂ ਗੱਲ ਕਰ ਲੂੰਗੀ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ, ਉਹ ਕਹਿੰਦੇ ਮੈਂ ਹੁਣ ਰੋਟੀ ਨਹੀਂ ਖਾਂਦਾ ਜਦੋਂ ਤੱਕ ਦੱਸਦੇ ਨਹੀਂ। ਹੁਣ ਆਪਾਂ ਕੀ ਹੱਲ ਕਰੀਏ ਇਹਦਾ?
ਕੀ ਕਰਾਂ ਮੈਂ, ਤਾਂ ਹੀ ਤਾਂ ਪੁੱਤ ਡਰਦੀ ਐ, ਇਹਨੂੰ ਕੋਈ ਗੱਲ ਨਹੀਂ ਦੱਸਦੀ ਹੈਗੀ। ਲਵਪ੍ਰੀਤ ਦੇ ਸਹੁਰਿਆਂ 'ਚ ਜਿਹੜਾ ਕੁਝ ਹੁੰਦਾ ਤਾਂ ਹੀ ਨਹੀਂ ਅਸੀਂ ਇਹਨੂੰ ਦੱਸਦੇ, ਇਹ ਤਾਂ ਕਲੇਸ਼ ਪਾ ਕੇ ਬਹਿ ਜਾਊਗਾ, ਨਾਲੇ ਉੱਥੇ ਜਾ ਕੇ ਬੋਲੂਗਾ। ਤਾਂ ਕਰਕੇ ਪੁੱਤ ਮੈਂ ਤਾਂ ਬਸ ਆਪਣੇ ਢਿੱਡ 'ਚ ਰੱਖ ਲੈਂਦੀ ਆ ਕੋਈ ਵੀ ਗੱਲ ਹੁੰਦੀ ਹੈ।
ਮੰਮੀ, ਜੇ ਇਹਨਾਂ ਨੂੰ ਕੱਲ ਨੂੰ ਪਤਾ ਲੱਗ ਗਿਆ ਕੁਛ, ਤੁਹਾਨੂੰ ਪਤਾ ਹੈ ਇਹਨਾਂ ਦਾ ਤਾਂ ਮੇਰੇ ਤੋਂ ਜਮੀ ਯਕੀਨ ਉੱਠ ਜੂਗਾ।
ਚੱਲ ਪੁੱਤ, ਤੂੰ ਇੱਕ ਵਾਰ ਆਪਣੇ ਡੈਡੀ ਨੂੰ ਫੋਨ ਕਰਕੇ ਕਹਿ ਦੇ ਵੀ ਇਹਨੂੰ ਫੋਨ ਤੇ ਕੁਛ ਨਾ ਦੱਸੇ ਜੇ ਫੋਨ ਕਰੂਗਾ।
ਇਹ ਨਹੀਂ ਫੋਨ ਕਰਦੇ ਮੰਮੀ ਡੈਡੀ ਨੂੰ ਹੁਣ, ਤੇ ਨਾ ਹੀ ਡੈਡੀ ਨੇ ਕੁਛ ਦੱਸਣਾ।
ਚੱਲ ਠੀਕ ਆ ਪੁੱਤ।
ਚਲੋ ਮੰਮੀ, ਨਾਲੇ ਬਾਹਰ ਬਹਿ ਜਾਓ ਆ ਕੇ, ਅੰਦਰ ਕਾਹਨੂੰ ਬੈਠੇ ਹੋ?
ਚੱਲ ਪੁੱਤ, ਮੈਂ ਤਾਂ ਆਉਣੇ ਲੱਗੀ ਤੀ, ਸ਼ਿਵਾ ਆ ਗਿਆ ਜਦੀ, ਮੈਨੂੰ ਤਾਂ ਹੁਣ ਡਰੇ ਲੱਗੀ ਜਾਣਾ। ਨਾਲੇ ਲਵਪ੍ਰੀਤ ਕਿੱਥੇ ਆ?
ਚਲੋ ਕੋਈ ਨਾ। ਪਤਾ ਨਹੀਂ, ਮੈਨੂੰ ਲੱਗਦਾ ਬਾਹਰ ਹੀ ਬੈਠੇ ਆ।
ਚੱਲ ਉਹਦੇ ਕੋਲੇ ਜਾ ਕੇ ਬੈਠਦੀ ਆ।
ਡੈਡੀ, ਤੁਹਾਨੂੰ ਕੀ ਲੋੜ ਸੀਗੀ ਸ਼ਿਵ ਨੂੰ ਕਹਿਣ ਦੀ? ਮੈਨੂੰ ਸਮਝ ਨਹੀਂ ਆਉਂਦੀ। ਜੇ ਮੈਂ ਨਹੀਂ ਫੋਨ ਚੱਕ ਰਹੀ ਸੀ, ਉਹਨੂੰ ਕਹਿ ਦਿੰਦੇ, ਗੱਲ ਕਰਵਾ ਦਿੰਦਾ ਉਹ। ਡੈਡੀ, ਪ੍ਰੋਬਲਮ ਤਾਂ ਕੋਈ ਨਹੀਂ ਹੈਗੀ, ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਗਲਤਫਹਿਮੀ ਬੈਠ ਰਹੀ ਆ ਤੇ ਉਹਨਾਂ ਨੇ ਹੁਣ ਘਰ 'ਚ ਕਲੇਸ਼ ਪਾ ਰੱਖਿਆ। ਮੈਨੂੰ ਨਹੀਂ ਸਮਝ ਆਉਂਦੀ ਡੈਡੀ ਹੁਣ। ਮੈਨੂੰ ਪਹਿਲਾਂ ਇਹ ਦੱਸੋ ਤੁਸੀਂ ਕੀ ਕੁਛ ਕਿਹਾ ਉਹਨੂੰ? ਕੋਈ ਹੋਰ ਗੱਲ ਤਾਂ ਨਹੀਂ ਨਾ ਕਹੀ? ਫਿਰ ਮੈਨੂੰ ਪਤਾ ਨਹੀਂ ਕਾਹਤੋਂ ਸ਼ਿਵ ਏਦਾਂ ਕਰੀ ਜਾਂਦਾ। ਤੁਹਾਨੂੰ ਲੋੜ ਹੀ ਨਹੀਂ ਸੀ ਡੈਡੀ ਉਹਨਾਂ ਨੂੰ ਪਹਿਲਾਂ ਤਾਂ ਕਹਿਣ ਦੀ। ਪਤਾ ਹੈ ਮੇਰੀ ਗਲਤੀ ਹੈ, ਮੈਂ ਫੋਨ ਨਹੀਂ ਚੱਕਿਆ। ਨਾਲ ਗਲਤੀ ਇਹ ਵੀ ਹੈ ਮੇਰੀ ਵੀ ਮੈਂ ਤੁਹਾਨੂੰ ਦੱਸਿਆ ਨਹੀਂ ਵੀ ਸ਼ਿਵ ਨੂੰ ਕੁਝ ਵੀ ਨਹੀਂ ਦੱਸਣਾ ਤੁਸੀਂ।
ਕੋਈ ਨਾ, ਮੈਂ ਸੰਭਾਲ ਲੂੰਗੀ ਸਾਰਾ ਕੁਝ, ਪਰ ਮੇਰੀ ਗੱਲ ਸੁਣੋ, ਜੇ ਤੁਹਾਨੂੰ ਸ਼ਿਵ ਦਾ ਫੋਨ ਆਵੇ ਨਾ, ਹਾਂਜੀ ਹਾਂਜੀ, ਜੇ ਤੁਹਾਨੂੰ ਫੋਨ ਆਵੇ ਉਹਨਾਂ ਦਾ, ਤਾਂ ਤੁਸੀਂ ਉਹਨੂੰ ਐਂ ਕਹਿ ਦਿਓ, ਮਤਲਬ ਤੁਸੀਂ ਗੱਲ ਸੰਭਾਲ ਲਿਓ। ਹਾਂਜੀ, ਉਹਨੂੰ ਕਹਿ ਦਿਓ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਮੈਨੂੰ ਪ੍ਰੀਤ ਨੇ ਕਿਹਾ ਸੀਗਾ ਵੀ ਹੋਰ ਕਿਸੇ ਨੇ ਪੈਸੇ ਨਹੀਂ ਮੰਗੇ। ਹੋਰ ਉਹ ਮੰਮੀ ਨੂੰ ਵੀ ਬੋਲੇ ਜਾ ਕੇ, ਕਹਿੰਦਾ ਤੁਸੀਂ ਮੰਗਵਾਏ ਆ। ਨਾਲੇ ਮੰਮੀ ਹੋਰਾਂ ਦਾ ਕੀ ਕਸੂਰ ਹੈ ਇਹਦੇ 'ਚ? ਪੈਸਿਆਂ ਨੂੰ ਤਾਂ ਮੈਂ ਤੁਹਾਨੂੰ ਕਿਹਾ। ਹਾਂਜੀ, ਮੰਮੀ ਨੇ ਤਾਂ ਮੈਨੂੰ ਨਾਲੇ ਪਹਿਲਾਂ ਹੀ ਕਿਹਾ ਸੀ ਵੀ ਪੁੱਤ ਰਹਿਣ ਦੇ, ਤੂੰ ਆਪਦੇ ਡੈਡੀ ਨੂੰ ਨਾ ਕਹੀਂ, ਚੰਗੇ ਨਹੀਂ ਲੱਗਦੇ। ਉਹਨਾਂ ਦਾ ਕੀ ਕਸੂਰ ਹੈ ਦੱਸ ਭਲਾ ਵਿਚਾਰਿਆਂ ਦਾ? ਕੋਈ ਨਾ ਡੈਡੀ, ਤੁਸੀਂ ਕਰ ਲਿਓ ਗੱਲ, ਮੈਨੂੰ ਪਤਾ ਹੈ ਸ਼ਿਵ ਨੇ ਤੁਹਾਨੂੰ ਫੋਨ ਜ਼ਰੂਰ ਕਰਨਾ। ਹਾਂਜੀ, ਕੋਈ ਨਾ, ਬਸ ਵੱਧ ਘੱਟ ਕੋਈ ਗੱਲ ਕਹਿਣ ਦੀ ਲੋੜ ਨਹੀਂ ਹੈਗੀ। ਹਾਂਜੀ ਹਾਂਜੀ। ਡੈਡੀ, ਟੈਨਸ਼ਨ ਤਾਂ ਹੋ ਹੀ ਜਾਂਦੀ ਹੈ, ਹੁਣ ਮੈਂ ਹੋਰ ਕੀ ਕਰਾਂ? ਬਿਨਾਂ ਗੱਲੋਂ ਬੋਲੀ ਜਾਂਦੇ ਨੇ ਮੰਮੀ ਹੋਰਾਂ ਨੂੰ ਉਹ। ਵੀ ਦੱਸ ਐਡੀ ਕੀ ਗੱਲ ਹੋ ਗਈ ਜੇ ਮੈਂ ਤੁਹਾਡੇ ਤੋਂ ਪੈਸੇ ਮੰਗ ਲਏ? ਕਹਿੰਦਾ ਤੂੰ ਮੈਨੂੰ ਦੱਸਿਆ ਨਹੀਂ ਹੈਗਾ, ਤੂੰ ਡੈਡੀ ਤੋਂ ਕਿਉਂ ਪੈਸੇ ਮੰਗੇ ਆ, ਮੇਰਾ ਸਿਰ ਨੀਵਾਂ ਕਰਵਾਤਾ। ਹੋਰ ਮੈਂ ਵੀ ਇਹੀ ਕਿਹਾ ਸੀ, ਮੈਂ ਕਿਹਾ ਫਿਰ ਕੀ ਹੋ ਗਿਆ ਜੇ ਮੈਨੂੰ ਨਹੀਂ ਦੇਣਗੇ, ਹੋਰ ਕਿਹਨੂੰ ਦੇਣਗੇ ਉਹ? ਉਹ ਕੁਛ ਨਾ ਥੋੜਾ ਜਿਹਾ ਜ਼ਿਆਦਾ ਹੀ ਸੋਚਦਾ। ਠੀਕ ਹੈ ਡੈਡੀ, ਧਿਆਨ ਰੱਖਿਓ ਆਪਣਾ। ਠੀਕ ਹੈ ਜੀ, ਬਾਏ। ਡੈਡੀ ਨੇ ਤਾਂ ਲੈ ਵੱਧ ਘੱਟ ਗੱਲ ਵੀ ਨਹੀਂ ਕਹੀ ਕੋਈ। ਇਹ ਪਤਾ ਨਹੀਂ ਕਿਉਂ ਇੰਨਾ ਕਰੀ ਜਾਂਦੇ ਨੇ। ਨਾਲੇ ਫਿਰ ਐਡੀ ਕਿੱਡੀ ਕੁ ਗੱਲ ਹੈ ਜੇ ਮੈਂ ਡੈਡੀ ਤੋਂ ਪੈਸੇ ਮੰਗਵਾ ਵੀ ਲਏ, ਮੋੜ ਦਾਂਗੇ। ਪੈਸੇ ਥੋੜੀ ਦੱਬਣ ਲੱਗੇ ਡੈਡੀ ਦੇ। ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਨਹੀਂ ਚੰਗੇ ਲੱਗੀਦਾ। ਫਿਰ ਮੈਂ ਹੋਰ ਕਰਦੀ ਕੀ, ਜਦੋਂ ਮੰਮੀ ਹੋਰਾਂ ਦਾ ਤਾਂ ਹੱਥ ਤੰਗ ਹੈਗਾ, ਮੰਮੀ ਨੇ ਖੁਦ ਹੀ ਕਿਹਾ ਸੀ। ਚਾਰੇ ਪਾਸੇ ਫਸ ਗਈ ਮੈਂ ਤਾਂ। ਹੁਣ ਇਹਨਾਂ ਦੇ ਮਨ 'ਚ ਵੀ ਪਤਾ ਨਹੀਂ ਕੀ ਸ਼ੱਕ ਬੈਠ ਗਿਆ, ਕਿਉਂ ਐਵੇਂ ਕਰੀ ਜਾਂਦੇ ਨੇ ਇਹ।
ਪ੍ਰੀਤ, ਇੱਕ ਮਿੰਟ ਰੁਕੀ।
ਹਾਂਜੀ ਦੀਦੀ, ਕਿਵੇਂ ਹੋ?
ਮੈਂ ਤਾਂ ਤੇਰੇ ਕੋਲੇ ਆਉਂਦੀ ਸੀ। ਠੀਕ ਆ, ਤੂੰ ਸੁਣਾ?
ਹਾਂ, ਠੀਕ ਆ। ਅੱਛਾ, ਹਾਂਜੀ, ਕੂੜਾ ਡਿੱਗ ਕੇ ਹੀ ਸੀ।
ਕੂੜਾ ਡੇ ਕੇ ਆਈ ਸੀਗੀ?
ਆਜੋ ਚੱਲਦੇ ਆ ਘਰੇ।
ਨਾ ਨਾ, ਘਰੇ ਨਹੀਂ, ਚੱਲ ਤੂੰ ਨਹੀਂ ਟੱਕਰ ਗਈ, ਮੈਂ ਤੈਨੂੰ ਦੱਸ ਦਿੰਨੀ ਆ ਗੱਲ। ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੈਨੂੰ ਤਾਂ ਉਹਦੇ ਦੀ ਉਹ ਹੋਈ ਜਾਂਦੀ ਆ ਟੈਨਸ਼ਨ, ਜਿੱਦੇ ਤੂੰ ਮੈਨੂੰ ਗੱਲ ਦੱਸੀ ਆ ਲਵਪ੍ਰੀਤ ਵਾਲੀ।
ਕਿਉਂ? ਓਹੋ, ਤੁਸੀਂ ਹਜੇ ਵੀ ਉਹ ਗੱਲ ਸੋਚੀ ਜਾਂਦੇ ਹੋ?
ਹੋਰ ਆ, ਸੱਚੀ ਕਹਿੰਦੀ ਆ ਪ੍ਰੀਤ, ਵੀ ਐਂ ਕਾਹਤੋਂ ਕੀਤਾ ਉਹਨੇ ਲਵਪ੍ਰੀਤ ਨੇ?
ਮੈਨੂੰ ਤਾਂ ਆਪ ਨਹੀਂ ਦੀਦੀ ਸਮਝ ਆ ਰਹੀ। ਅਸਲ 'ਚ ਨਾ ਇੱਧਰ ਜੀ ਆਜੋ।
ਹਾਂ।
ਅਸਲ 'ਚ ਮੈਂ ਵੀ ਤੁਹਾਡੇ ਕੋਲੇ ਗੱਲ ਕਰਨੀ ਸੀ ਇੱਕ, ਵੀ ਜਿੱਦਾਂ ਦੇ ਦੀਦੀ ਆਏ ਆ ਨਾ, ਘਰ 'ਚ ਹੋਰੇ ਕੁਛ ਜਿਹਾ ਹੋਈ ਜਾਂਦਾ।
ਹੂੰ। ਅੱਛਾ।
ਪਤਾ ਕੀ ਹੋਇਆ?
ਮੈਂ ਤੁਹਾਨੂੰ ਪੂਰੀ ਗੱਲ ਨਹੀਂ ਦੱਸੀ ਉਸ ਦਿਨ।
ਹਾਂ।
ਉਹਨਾਂ ਨੇ ਨਾ ਮੇਰੇ ਤੋਂ ਪੈਸੇ ਮੰਗੇ ਸੀਗੇ। ਉਹ ਕਹਿੰਦੇ ਵੀ ਮੇਰੇ ਸਹੁਰਿਆਂ ਦਾ ਹੱਥ ਤੰਗ ਹੈਗਾ ਤੇ ਕਹਿੰਦੇ ਉਹ ਮੈਨੂੰ ਤੰਗ ਵੀ ਬਹੁਤ ਕਰਦੇ ਆ।
ਹੂੰ।
ਕਹਿੰਦੇ ਉਹਨਾਂ ਨੇ ਕਿਹਾ ਵੀ 1.25 ਲੱਖ ਰੁਪਇਆ ਲਿਆ, ਸ਼ੱਕ ਭਰਨੀ ਆ। ਪਤਾ ਨਹੀਂ ਇਹਨਾਂ ਦੀ ਕੋਈ ਕਿਸੇ ਕੁੜੀ ਦੀ ਸ਼ੱਕ ਆਈ ਹੋਊਗੀ ਨਾ, ਤਾਂ ਕਰਕੇ ਫਿਰ ਮੈਂ ਆਪਦੇ ਡੈਡੀ ਨਾਲ ਗੱਲ ਕੀਤੀ।
ਲੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਪ੍ਰੀਤ, ਸ਼ੱਕ ਉਹਨੇ ਉੱਥੇ ਭਰਨੀ ਹੈਗੀ, ਪੈਸੇ ਹੋਰ ਹੀ ਮੰਗੀ ਜਾਂਦੀ ਹੈਗੀ। ਮੈਨੂੰ ਤਾਂ ਕੋਈ ਗੜਬੜ ਲੱਗਦੀ ਹੈਗੀ। ਨਾਲੇ ਉਹ ਤਾਂ ਇੰਨੇ ਭੋਲੇ ਨੇਗੇ, ਉਹ ਤਾਂ ਉਹੀ ਨਹੀਂ ਮੰਗਦੇ ਹੈਗੇ ਪੈਸੇ। ਉਹਦੇ ਘਰ ਵਾਲਾ ਸਰਕਾਰੀ ਟੀਚਰ ਲੱਗਿਆ ਹੋਇਆ ਹੈਗਾ। ਨਾਲੇ ਪੈਸੇ ਤਾਂ ਪੈਸੇ ਪ੍ਰੀਤ, ਤੂੰ ਆਪਦੇ ਡੈਡੀ ਨੂੰ ਕਾਹਤੋਂ ਕਿਹਾਗਾ ਪੈਸੇ ਲਿਆਉਣ ਨੂੰ ਉਰੇ?
ਉਹ ਤਾਂ ਨਾ ਦੀਦੀ ਮੰਮੀ ਮੇਰੇ ਕੋਲ ਰੋਣ ਲੱਗ ਗਏ, ਕਹਿੰਦੇ ਐਂ ਕਰਕੇ Lovepreet ਨੂੰ ਬਹੁਤ ਤੰਗ ਕਰ ਰਹੇ ਨੇ, ਕਹਿੰਦੇ ਮੇਰਾ ਵੀ ਹੱਥ ਤੰਗ ਹੈ। ਫਿਰ ਮੈਂ ਡੈਡੀ ਕੋਲੇ ਗੱਲ ਕਰ ਲਈ ਤੇ ਡੈਡੀ ਮੰਨ ਵੀ ਗਏ ਵੀ ਮੈਂ ਇੰਤਜ਼ਾਮ ਕਰ ਦੂੰਗਾ ਕਿਤੋਂ ਨਾ ਕਿਤੋਂ। ਫਿਰ ਤਾਂ ਕਰਕੇ ਦੀਦੀ ਮੈਨੂੰ ਤਰਸ ਆ ਗਿਆ। ਮੈਂ ਕਿਹਾ ਜੇ ਮੈਂ ਨਹੀਂ ਹੁਣ ਖੜੂੰਗੀ ਫਿਰ ਹੋਰ ਕੌਣ ਖੜੂਗਾ?
ਓਹੋ ਪ੍ਰੀਤ, ਹਲੇ ਤੇਰੇ ਵਿਆਹ ਨੂੰ ਸਾਰਾ ਕਿੰਨਾ ਕੁ ਟਾਈਮ ਹੋਇਆ ਗਾ ਦੱਸ, ਤੂੰ ਉੱਥੇ ਪੈਸਿਆਂ ਨੂੰ ਵੀ ਕਹਿਤਾ, ਹੁਣ ਤੇਰੇ ਡੈਡੀ ਨੂੰ ਤਾਂ ਐਂ ਲੱਗੂਗਾ ਵੀ ਇਹ ਪੈਸੇ ਮੰਗਦੇ ਨੇ।
ਨਹੀਂ ਨਹੀਂ, ਉਹ ਤਾਂ ਮੈਂ ਡੈਡੀ ਨੂੰ ਸਮਝਾਤਾ ਤੀ। ਡੈਡੀ ਦਾ ਤਾਂ ਕੋਈ ਇੰਨਾ ਵੱਡਾ ਚੱਕਰ ਵੀ ਨਹੀਂ। ਚੱਕਰ ਤਾਂ ਇਹ ਹੈ ਦੀਦੀ, ਡੈਡੀ ਨੇ ਨਾ ਅੱਜ ਸ਼ਿਵ ਨੂੰ ਫੋਨ ਕਰਤਾ।
ਹੂੰ।
ਮੈਂ ਫੋਨ ਨਹੀਂ ਸੀ ਚੱਕ ਰਹੀ ਡੈਡੀ ਦਾ, ਤੇ ਉਹਨੇ ਨਾ ਸ਼ਿਵ ਕੋਲ ਗੱਲ ਕਰਤੀ ਤੇ ਸ਼ਿਵ ਦੇ ਦਿਮਾਗ 'ਚ ਪਤਾ ਨਹੀਂ ਕੀ ਗੱਲ ਬੈਠੀ ਪਈ, ਉਹਨੇ ਲੜਾਈ ਪਾ ਰੱਖੀ।
ਅੱਛਾ। ਹੂੰ।
ਕਹਿੰਦਾ ਤੂੰ ਕਿਉਂ ਪੈਸੇ ਮੰਗਵਾਏ, ਤੇ ਨਾਲੇ ਉਹ ਬਾਰ-ਬਾਰ ਮੰਮੀ ਨਾਲ ਲੜੀ ਜਾਂਦਾ।
ਅੱਛਾ।
ਕਹਿੰਦਾ ਮੈਨੂੰ ਪਤਾ ਹੈ ਪੱਕਾ ਤੂੰ ਕਿਹਾ ਹੋਣਾ ਇਹਨੂੰ ਪੈਸਿਆਂ ਨੂੰ।
ਸਹੀ ਗੱਲ ਹੈ ਪ੍ਰੀਤ ਸ਼ਿਵ ਦੀ, ਜੇ ਤੂੰ ਸ਼ਿਵ ਨੂੰ ਦੱਸਦੀ ਉਹ ਕੋਈ ਹੱਲ ਹੁੱਲ ਕਰ ਦਿੰਦਾ ਹੈ। ਨਾਲੇ ਅੱਜ ਤਾਂ ਇੰਨੇ ਕੁ ਪੈਸੇ ਮੰਗਵਾਏ ਨੇ, ਕੱਲ ਨੂੰ ਵੱਧ ਮੰਗਣਗੀਆਂ। ਤੂੰ ਦੱਸਣਾ ਸੀ ਬਈ ਸ਼ਿਵ ਨੂੰ, ਤੇਰੀ ਗਲਤੀ ਹੈ ਪ੍ਰੀਤ ਇਹ ਸਾਰੀ।
ਨਹੀਂ ਦੀਦੀ, ਮੰਮੀ ਹੋਰੀ ਇਹੋ ਜਿਹੀ ਨਹੀਂ ਹੈਗੀਆਂ। ਤੁਹਾਨੂੰ ਪਤਾ ਹੈ ਮੰਮੀ ਦਾ ਸੁਭਾਅ ਬਹੁਤ ਵਧੀਆ ਤੇ ਦੀਦੀ ਦਾ ਵੀ ਸੁਭਾਅ ਬਹੁਤ ਵਧੀਆ, ਪਰ ਮੈਨੂੰ ਨਾ ਉਹਨਾਂ ਦਾ ਦੁੱਖ ਦੇਖਿਆ ਨਹੀਂ ਗਿਆ ਹੈਗਾ, ਤਾਂ ਕਰਕੇ ਮੈਂ ਡੈਡੀ ਨੂੰ ਕਹਿਤਾ, ਨਹੀਂ ਤਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ। ਪਰ ਮੈਨੂੰ ਟੈਨਸ਼ਨ ਤਾਂ ਇਹ ਹੋਈ ਪਈ ਆ, ਮੈਂ ਨਾ ਸ਼ਿਵ ਨੂੰ ਦੱਸਿਆ ਨਹੀਂ ਹੈਗਾ ਕੋਈ ਵੀ ਗੱਲ, ਤੇ ਮੰਮੀ ਨੇ ਮਨਾ ਕੀਤਾ ਸੀ ਮੈਨੂੰ ਵੀ ਸ਼ਿਵ ਕੋਲ ਗੱਲ ਵੀ ਨਹੀਂ ਕਰਨੀ, ਵੀ ਜੇ ਕੱਲ ਨੂੰ ਉਹਨੂੰ ਕਿਤੇ ਪਤਾ ਲੱਗ ਗਿਆ ਨਾ, ਉਦੋਂ ਤਾਂ ਜਮੀ ਵਿਸ਼ਵਾਸ ਉੱਠ ਜੂਗਾ ਮੇਰੇ ਤੋਂ।
ਹੂੰ। ਨਾ ਤੈਨੂੰ ਚਾਚੀ ਨੇ ਕਿਹਾ ਸੀ ਵੀ ਸ਼ਿਵ ਨੂੰ ਦੱਸੀ ਨਾ?
ਹਾਂਜੀ।
ਮੈਨੂੰ ਤਾਂ ਚਾਚੀ ਦੀ ਸਮਝ ਨਹੀਂ ਆਉਂਦੀ ਹੈਗੀ, ਪਹਿਲਾਂ ਕਿੰਨੀ ਵਧੀਆ ਹੁੰਦੀ ਸੀ ਚਾਚੀ, ਹੈ ਹੁਣ ਉਹਨੂੰ ਪਤਾ ਨਹੀਂ ਕੀ ਹੋ ਗਿਆ, ਐਂ ਕਾਹਤੋਂ ਲੱਗ ਗਈ ਕਰਨ ਉਹ?
ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ, ਜੇ ਕੋਈ ਗੱਲ ਹੈਗੀ ਹੈ ਫਿਰ ਸ਼ਿਵ ਕੋਲੇ ਕਾਹਤੋਂ ਨਹੀਂ ਕਰਦੇ ਹੈਗੇ? ਨਾਲੇ ਸ਼ਿਵ ਕੋਈ ਸੋਲੂਸ਼ਨ ਨਹੀਂ ਕਰੂਗਾ ਜੇ ਉਹਦੇ ਸਹੁਰੇ ਤੰਗ ਕਰਦੇ ਨੇ ਉਹਨੂੰ?
ਆਹੋ ਨਾ, ਉਹਦੇ ਸਹੁਰੇ ਕਿੱਥੇ ਤੰਗ ਕਰਦੇ ਨੇ ਪ੍ਰੀਤ ਉਹਨੂੰ, ਉਹ ਤਾਂ ਮੂਹਰੇ ਲਾ ਕੇ ਰੱਖਦੀ ਐ। ਮੈਨੂੰ ਪਤਾ ਹੈ Loveਪ੍ਰੀਤ ਦਾ ਕਹੀ ਜੀ ਐ। ਚਾਚੀ ਤਾਂ ਵਧੀਆ ਸੀ, ਚੱਲ Loveਪ੍ਰੀਤ ਤਾਂ ਮੰਨਿਆ ਕਿਵੇਂ ਦੀ ਹੈਗੀ।
ਫਿਰ ਮੈਨੂੰ ਤਾਂ ਆਪ ਨਹੀਂ ਪਤਾ ਦੀਦੀ ਕੁਛ, ਪਤਾ ਨਹੀਂ ਕੀ ਹੋਈ ਜਾਂਦਾ। ਮੈਨੂੰ ਤਾਂ ਐਂ ਲੱਗਦਾ ਹੈ ਵੀ ਮੈਂ ਪੈਸੇ ਮੰਗਵਾ ਕੇ ਗਲਤੀ ਕਰ ਲਈ।
ਪ੍ਰੀਤ, ਮੈਂ ਤੈਨੂੰ ਐਂ ਕਹਿੰਨੀ ਆ, ਤੂੰ ਹਲੇ ਪੈਸੇ ਨਾ ਮੰਗਵਾ ਤੇਰੇ ਡੈਡੀ ਤੋਂ, ਆਪਾਂ ਕੋਈ ਨਾ ਹੱਲ ਕੱਢਦੇ ਆ, ਕੋਈ ਪਤਾ ਕਰਦੇ ਆ ਆਪਾਂ।
ਹੱਲ ਤਾਂ ਕੱਢ ਲਾਂਗੇ ਦੀਦੀ, ਹੁਣ ਮੰਮੀ ਮੈਨੂੰ ਵਾਰੀ-ਵਾਰੀ ਕਹੀ ਜਾਂਦੇ, ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਨਾਲ ਡੈਡੀ ਨੇ ਤਾਂ ਇੰਤਜ਼ਾਮ ਵੀ ਕਰ ਰੱਖਿਆ ਪੈਸਿਆਂ ਦਾ।
ਤੂੰ ਐਂ ਕਹਿ ਦੇ, ਕਦੇ ਮੇਰੇ ਡੈਡੀ ਕੋਲ ਤਾਂ ਹੈ ਨਹੀਂ ਗੇ ਪੈਸੇ।
ਹੁਣ ਮੈਂ ਕਿਵੇਂ ਕਹਿ ਦਾਂ ਤੁਰੰਤ ਟਾਈਮ ਤੇ? ਮੇਰੇ ਤਾਂ ਡੈਡੀ ਨਾਲ ਗੱਲ ਵੀ ਹੋ ਗਈ ਤੇ ਡੈਡੀ ਕਹਿੰਦੇ ਵੀ ਸੀ ਪਤਾ ਨਹੀਂ ਕਿਹਨੂੰ ਭੇਜੂਗਾ, ਕਹਿੰਦਾ ਪੈਸੇ ਲੈ ਕੇ।
ਓਹੋ ਪ੍ਰੀਤ, ਤੂੰ ਅੱਜ ਮੰਗਵਾ ਕੇ ਦੇ ਦੇਂਗੀ ਬਈ, ਇਹਨਾਂ ਦਾ ਕੀ ਪਤਾ ਹੈ, ਹੁਣ ਉਹ ਰੋਜ਼ ਹੀ ਲੱਗ ਜਾਣਗੀਆਂ ਮੰਗਣ, ਫਿਰ ਤੂੰ ਕਿੱਥੋਂ ਲਿਆ ਕੇ ਦਿਆ ਕਰੇਂਗੀ ਪੈਸੇ?
ਚੱਲ ਕੋਈ ਨਾ ਦੀਦੀ, ਐਤਕੀ ਐਤਕੀ ਮੈਂ ਐਡਜਸਟ ਕਰ ਲੈਂਦੀ ਹਾਂ, ਅਗਲੀ ਵਾਰੀ ਫਿਰ ਮੈਂ ਸ਼ਿਵ ਨਾਲ ਗੱਲ ਕਰ ਲੂੰਗੀ। ਨਾਲੇ ਮੈਂ ਮੰਮੀ ਦਾ ਦਿਲ ਵੀ ਨਹੀਂ ਨਾ ਤੋੜ ਸਕਦੀ।
ਚੱਲ ਭੈਣੇ ਦੇਖ ਲੈ ਫਿਰ, ਤੇਰੀ ਮਰਜ਼ੀ ਹੈਗੀ, ਪਰ ਮੈਨੂੰ ਤਾਂ ਸਹੀ ਜਿਹਾ ਨਹੀਂ ਲੱਗ ਰਿਹਾ ਹੈਗਾ ਇਹ।
ਸਹੀ ਤਾਂ ਮੈਨੂੰ ਵੀ ਨਹੀਂ ਲੱਗ ਰਿਹਾ, ਕੀ ਕਰੀਏ।
ਹੂੰ।
ਤੇ ਆਜੋ ਫਿਰ ਚੱਲੀਏ, ਚਾਹ ਚੂਹ ਪੀ ਜਿਓ।
ਨਾ ਨਾ, ਤੂੰ ਆ ਜਾ ਸਾਡੇ ਘਰੇ, ਚਾਹ ਪੀ ਜਾ, ਹੁਣ ਉਰੇ ਤਾਂ ਖੜੀ ਐ।
ਮੈਂ ਤੁਹਾਡੇ ਕੋਲੇ ਆਉਂਗੀ ਸਪੈਸ਼ਲ, ਮੇਰਾ ਵੀ ਬਹੁਤ ਜੀ ਕਰਦਾ ਸੀ ਤੁਹਾਡੇ ਨਾਲ ਗੱਲ ਕਰਨ ਨੂੰ, ਉਹ ਤੁਸੀਂ ਟੱਕਰੇ ਗਏ।
ਹੂੰ। ਚੰਗਾ ਆ ਜਾ ਕਰ ਚੰਗਾ, ਆਪਾਂ ਦੋ ਹੀ ਤਾਂ ਹੈਗੀਆਂ, ਹੋਰ ਤਾਂ ਕੋਈ ਗਵਾਂਢੀ ਨੇੜੇ ਤੇੜੇ ਹੈ ਨਹੀਂਗਾ।
ਹਾਂ ਠੀਕ ਹੈ। ਹੋਰ ਨਾਲੇ ਮੈਂ ਤਾਂ ਕਿਸੇ ਨੂੰ ਜਾਣਦੀ ਵੀ ਨਹੀਂ।
ਆਹੋ ਚੰਗਾ, ਚੱਲ ਫੇਰ ਆਉਂਗੀ ਮੈਂ, ਫੇਰ ਮਾਰੂੰਗੀ ਤੇਰੇ ਕੋਲ ਗੇੜਾ।
ਹਾਂ ਠੀਕ ਹੈ ਜੀ, ਠੀਕ ਹੈ ਦੀਦੀ।
ਚੰਗਾ, ਖਿਆਲ ਰੱਖੀ ਆਪਦਾ।
ਹਾਂਜੀ ਦੀਦੀ।
Lovepreet, ਕੀ ਫੋਨ ਦੇਖੀ ਜਾਂਦੀ ਆ?
ਹੂੰ।
ਰੋਟੀ ਖਾ ਲੈਂਦੀ ਤੂੰ ਵੀ,
ਮਾਂ, ਮੈਂ ਠਹਿਰ ਕੇ ਖਾਣੀ ਆ।
ਫੇਰ ਠੰਡੀ ਹੋ ਜਾਣੀ ਆ।
ਇੰਨੇ ਉਹ ਖਾ ਲੈਣਗੇ, ਬਾਅਦ ਚੋਂ ਖਾ ਲੂੰ ਮੈਂ।
ਓਹੋ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਤੀ।
ਹੂੰ।
ਦੇਖੀ, ਉਹ ਜਿਹੜੇ ਆਪਾਂ ਪੈਸਿਆਂ ਨੂੰ ਕਿਹਾ ਤੀ ਉਹਨੂੰ, ਇਹਦੇ ਸਹੁਰੇ ਨੂੰ, ਉਹਨੇ ਚੱਕ ਕੇ ਸ਼ਿਵ ਨੂੰ ਫੋਨ ਕਰਤਾ,
ਹੂੰ। ਕਿਹਨੇ?
ਇਹਦੇ ਪ੍ਰੀਤ ਦੇ ਬਾਪ ਨੇ।
ਸੱਚੀ?
ਹੋਰ ਮੈਨੂੰ ਤਾਂ ਇੰਨਾ ਬੋਲਿਆ ਉਹ, ਕਹਿੰਦਾ ਕਿਤੇ ਮਾਂ ਤੈਂ ਤਾਂ ਨਹੀਂ ਮੰਗੇ, ਮੈਂ ਤਾਂ ਪਰ ਮੁੱਕਰ ਗਈ। ਮਾਂ ਮੈਂ ਕਾਹਨੂੰ ਮੰਗਣੇ ਨੇ।
ਵਧੀਆ ਰਹੀ ਮੁੱਕਰ ਗਈ ਨਾ। ਤੁਸੀਂ ਪ੍ਰੀਤ ਨੂੰ ਚੰਗੀ ਤਰ੍ਹਾਂ ਸਿਖਾਇਆ ਨਹੀਂ ਸੀ?
ਪੁੱਤ ਹੁਣ ਸਿਖਾਇਆ ਤਾਂ ਹੈਗਾ ਤੀਗਾ, ਉਹੀ ਉਹਦੇ ਬਾਪ ਨੇ ਉਹਨੂੰ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਡੈਡੀ ਫੋਨ ਇਹਨੂੰ ਕਰ ਦੂਗਾ। ਤਾਂ ਪ੍ਰੀਤ ਤਾਂ ਮੇਰੇ ਕੋਲ ਕਹਿੰਦੀ ਨਹੀਂ ਵੀ ਮੈਂ ਇਹਨੂੰ ਕੁਛ ਨਹੀਂ ਦੱਸਿਆ, ਪਰ ਮੈਨੂੰ ਤਾਂ ਡਰ ਲੱਗਦਾ ਵੀ ਕਿਤੇ ਦੱਸ ਨਾ ਦਵੇ ਉਹੀ ਕਲੇਸ਼।
ਫਿਰ ਉਹ ਮੁੰਡਾ ਜਿਹਾ ਕੀ ਕਹਿੰਦਾ?
ਮੁੰਡਾ ਤਾਂ ਮੈਨੂੰ ਇੰਨਾ ਬੋਲਿਆ, ਕਹਿੰਦਾ ਮੈਨੂੰ ਲੱਗਦਾ ਤਾਂ ਤੇਰਾ ਹੀ ਕੰਮ ਆ। ਸ਼ੱਕ ਤਾਂ ਉਹ ਪੂਰੀ ਕਰਦਾ ਮੇਰੇ ਤੇ। ਪਰ
ਬਸ ਫਿਰ ਇਹਦਾ ਮਤਲਬ ਹੁਣ ਮੈਨੂੰ ਤਾਂ ਨਹੀਂ ਪੈਸੇ ਮਿਲਨੇ। ਮੇਰਾ ਤਾਂ ਕੰਮ ਕਰਤਾ ਨਾ ਠੱਪ ਤੁਸੀਂ ਨੇ।
ਦੇਖ,
ਨਾਲੇ ਉਹਨੂੰ ਕਿਹਾ ਸੀ ਆਪਣੀ ਜ਼ੁਬਾਨ ਬੰਦ ਰੱਖੀ, ਆਪਦੇ ਪਿਓ ਨੂੰ ਸਿਖਾ ਦੀ।
ਮੈਂ ਵੀ ਤਾਂ ਉਹਨੂੰ ਇਹੀ ਕਿਹਾ, ਕਹਿੰਦੀ ਆਖੇ ਮੇਰਾ ਫੋਨ ਅੰਦਰ ਪਿਆ ਤੀ, ਡੈਡੀ ਫੋਨ ਕਰੀ ਗਿਆ ਹੋਣਾ, ਉਹਨੇ ਚੱਕ ਕੇ ਸ਼ਿਵ ਨੂੰ ਕਰਤਾ ਵੀ ਆਖੇ ਬਣ ਗਿਆ ਕੰਮ ਪੈਸਿਆਂ ਦਾ, ਤਾਂ ਪ੍ਰੀਤ ਨੂੰ ਕਹਿ ਦੇ।
ਹੁਣ ਮੈਂ ਕੀ ਕਰੂੰਗੀ? ਮੈਨੂੰ ਪੈਸੇ ਕਿੱਥੋਂ ਮਿਲਣਗੇ?
ਕਹਿੰਦੀ ਤਾਂ ਹੈਗੀ ਆ, ਉਹਨੇ ਆਪਣੇ ਸਿਰ ਗੱਲ ਗੇਰ ਲਈ, ਆਖੇ ਵੀ ਮੈਨੂੰ ਕੰਮ ਦੀ ਲੋੜ ਸੀਗੀ, ਵੀ ਮੈਂ ਕੋਈ ਕੰਮ ਤੋਰਨਾ ਤਾਂ ਮੰਗੇ ਨੇ ਡੈਡੀ ਤੋਂ ਪੈਸੇ। ਸ਼ਿਵ ਤਾਂ ਉਹਨੂੰ ਵੀ ਕਹਿੰਦਾ, ਕਹਿੰਦਾ ਮੈਂ ਉਨੀ ਦੇਰ ਰੋਟੀ ਨਹੀਂ ਖਾਂਦਾ ਜਿੰਨੀ ਦੇਰ ਸੱਚ ਦਾ ਨਹੀਂ ਪਤਾ ਲੱਗਦਾ।
ਉਹ ਤਾਂ ਹੁਣ ਪਤਾ ਹੀ ਹੈ, ਉਹ ਪੈਰਾਂ ਤੇ ਪਾਣੀ ਥੋੜੀ ਪੈਣ ਦਿੰਦਾ ਐਵੇਂ ਇੰਨੀ ਆਸਾਨੀ ਨਾਲ। ਸ਼ੱਕ ਤਾਂ ਉਹਦਾ ਮੇਰੇ ਤੇ ਗਿਆ ਹੋਣਾ ਮਾਂ। ਬਸ ਫਰਕ ਸਿਰਫ ਹੈ ਨਾ ਵੀ ਸਿੱਧਾ ਤਾਂ ਉਹ ਮੈਨੂੰ ਕੁਝ ਕਹਿੰਦਾ ਨਹੀਂ, ਤੁਹਾਡੇ ਵਿੱਚ ਦੀ ਕਹਿੰਦਾ। ਜਾਂ ਤਾਂ ਮੈਨੂੰ ਬੋਲੇ ਕੁਛ, ਮੈਂ ਦੇਵਾਂ ਉਹਨੂੰ ਪਤਾ।
ਨਾ ਪੁੱਤ, ਤੈਨੂੰ ਤਾਂ ਉਹਨੇ ਕੁਛ ਨਹੀਂ ਕਿਹਾ, ਉਹ ਤਾਂ ਮੈਨੂੰ ਇਹ ਬੋਲਦਾ ਸੀਗਾ, ਸ਼ੱਕ ਤਾਂ ਸਾਰੀ ਉਹਦੀ ਮੇਰੇ ਤੇ ਹੀ ਜਾਂਦੀ ਆ। ਬਾਕੀ ਗੱਲ ਤਾਂ ਊਂ ਸਾਂਭ ਲਈ ਪ੍ਰੀਤ ਨੇ, ਹੁਣ ਦੇਖਦੀ ਆ ਕੀ ਬਣਦਾ।
ਨਾ ਮਾਂ, ਉਹਨੇ ਕੀ ਗੱਲ ਸਾਂਭ ਲਈ? ਸਾਰੇ ਉਹ ਪਖੰਡ ਕਰਦੀ ਆ। ਉਹਨੂੰ ਪਹਿਲਾਂ ਨਹੀਂ ਸੀ ਅਕਲ? ਆਪਣੇ ਪਿਓ ਦਾ ਮੂੰਹ ਵੀ ਤਾਂ ਬੰਦ ਕਰ ਸਕਦੀ ਸੀ ਨਾ। ਮੈਨੂੰ ਸਭ ਪਤਾ ਉਹਦੀਆਂ ਚਲਾਕੀਆਂ ਦਾ। ਉਹਨੂੰ ਐ ਆ ਵੀ ਮੈਂ ਤਾਂ ਨਾ ਲਵਪ੍ਰੀਤ ਨੂੰ ਹੀ ਦੱਬ ਦੂੰਗੀ, ਪੈਸੇ ਦਿੰਦੀ ਨਹੀਂ। ਪਰ ਮੈਨੂੰ ਵੀ ਫਿਰ ਲਵਪ੍ਰੀਤ ਕਿਹਨੇ ਕਹਿਣਾ ਜੇ ਮੈਂ ਪੈਸੇ ਨਾ ਕਢਾਏ ਤਾਂ? ਮੈਨੂੰ ਪੈਸੇ ਚਾਹੀਦੇ, ਉਹ ਵੀ ਪ੍ਰੀਤ ਦੇ ਹੱਥੋਂ।
ਮੇਰੀ ਗੱਲ ਸੁਣ ਲੈ ਕੁੜੀਏ, ਉਹ ਤਾਂ ਮੈਨੂੰ ਪਤਾ ਹੈ ਵੀ ਤੈਨੂੰ ਪੈਸੇ ਚਾਹੀਦੇ ਨੇ। ਜਿਵੇਂ ਹੁਣ ਤੂੰ ਮੇਰੇ ਸਾਹਮਣੇ ਬੋਲਦੀ ਆ, ਉਹਨੂੰ ਨਾ ਬੋਲਣ ਲੱਗ ਜੀ, ਸਾਰਾ ਕੁਝ ਸੱਚ ਦੱਸ ਦੂਗੀ ਸ਼ਿਵ ਨੂੰ, ਫਿਰ ਦੇਖੀ ਘਰ 'ਚ ਕਲੇਸ਼ ਹੁੰਦਾ।
ਮਾਂ, ਮੇਰਾ ਕੀ ਸਿਰ ਫਿਰਿਆ ਹੋਇਆ ਮੈਂ ਐਂ ਬੋਲੂੰਗੀ? ਮੈਂ ਤਾਂ ਕਿਸੇ ਤਰੀਕੇ ਨਾਲ ਪੈਸੇ ਕਢਵਾ ਰਹੀ ਹਾਂ। ਨਾਲੇ ਜੇ ਇਸ ਵਾਰ ਨਾ ਨਾ ਪੈਸੇ ਕੱਢੇ, ਸਾਰੀ ਉਮਰ ਆਈ ਰਹਿ ਜਾਓਗੇ ਡੰਡੇ ਵਜਾਉਂਦੇ ਫਿਰ। ਵਿਆਹ ਤੋਂ ਪਹਿਲਾਂ ਤਾਂ ਕਿੰਨੀਆਂ ਫੜਾਂ ਮਾਰਦੀ ਸੀ ਮੈਂ। ਇੱਕ ਵਾਰ ਰਿਸ਼ਤਾ ਹੋ ਜਾਣ ਦੇ, ਮੈਂ ਤਾਂ ਆਪੇ ਪੈਸੇ ਕਢਾ ਲਿਆ ਕਰੂੰ, ਮੇਰੇ ਲਈ ਬਹੁਤ ਤਰੀਕੇ ਨੇ। ਮਾਂ, ਤੇਰੇ ਤੋਂ ਕੁਛ ਨਹੀਂ ਬਣਿਆ, ਨਾ ਸਾਨੂੰ ਛਾਂਪਾਂ ਪਾਈਆਂ, ਨਾ ਕੋਈ ਟੂਮ ਪਾਈ, ਨਾ ਕੁਛ ਹੋਰ। ਹੁਣ ਪੈਸਿਆਂ ਕਨੀਓ ਵੀ ਗਏ ਮੈਨੂੰ ਲੱਗਦਾ।
ਨਹੀਂ ਜਾਂਦੇ, ਪੈਸਿਆਂ ਵੱਲੋਂ ਨਹੀਂ ਜਾਂਦੇ, ਪੈਸੇ ਤਾਂ ਮਿਲਣਗੇ। ਮੈਨੂੰ ਪਤਾ ਏ ਵੀ ਜੇ ਉਹਨਾਂ ਦੇ ਮੂਹਰੇ ਕਹਿਣਾ ਹੁੰਦਾ, ਹੁਣ ਨੂੰ ਕੱਦੀ ਕਹਿ ਦਿੰਦੀ ਏ ਸ਼ਿਵ ਦੇ ਮੂਹਰੇ। ਮੈਨੂੰ ਪਤਾ ਇਹਨੇ ਪਨਾ ਵਿਚਾਰ ਲੈਣਾ, ਪੈਸੇ ਤਾਂ ਇਹ ਮੰਗਾਊਗੀ ਆਪਣੇ ਬਾਪ ਤੋਂ। ਅੱਛਾ।
ਬਸ ਠੀਕ ਹੈ, ਹੁਣ ਨਾ ਲੁਕ ਛਿਪ ਕੇ ਇਹਨੂੰ ਸਿਖਾ ਦੇ ਕਿ ਸ਼ਿਵ ਨੂੰ ਕੋਈ ਨਾ ਕੋਈ ਬਹਾਨਾ ਚੱਜ ਦਾ ਲਾ ਦੀ।
ਹਾਂ।
ਆਹ ਕੀ ਕੰਮ ਤੋਰਨ ਵਾਲਾ ਹੋਇਆ? ਹੁਣ ਉਹ ਭੇਤ ਲਊਗਾ ਕਿਹੜਾ ਕੰਮ ਤੋਰੇਂਗੀ, ਕੰਮ ਇਹਨੇ ਕਿਹੜਾ ਤੋਰਨਾ ਹੈ? ਘੁੰਮ ਘੁਮਾ ਕੇ ਗੱਲ ਫੇਰ ਮੇਰੇ ਤੇ ਆਊਗੀ। ਨਾਲੇ ਉਹ ਤਾਂ ਵੈਸੇ ਵੀ ਮੇਰੇ ਤੇ ਮੱਚੀ ਜਾਂਦਾ ਵੀ ਤੂੰ ਇੱਥੋਂ ਜਾਣ ਦਾ ਨਾਮ ਨਹੀਂ ਲੈਂਦੀ।
ਚੱਲ ਠੀਕ ਆ, ਤੈਨੂੰ ਤਾਂ ਉਹ ਕੁਛ ਨਹੀਂ ਕਹਿੰਦਾ ਹੈਗਾ, ਉਹਨਾਂ ਨਾਲ ਤੂੰ ਵੀ ਲੜਨ ਵਾਲੀਆਂ ਗੱਲਾਂ ਕਰੀ ਜਾਇਆ ਕਰ ਉਹਦੇ ਨਾਲ, ਤਾਂ ਹੀ ਨਹੀਂ ਬਣਦੀ ਤੁਹਾਡੀ ਭੈਣ ਭਾਈਆਂ ਦੀ।
ਮੇਰੀ ਕੀ ਨਹੀਂ ਬਣਦੀ? ਮੈਂ ਆਪ ਪੰਗੇ ਲੈਂਦਾ ਮੇਰੇ ਨਾਲ। ਬਹੂ ਦਾ ਹੋ ਕੇ ਬਹਿ ਗਿਆ ਹੁਣ। ਜੁਣੋਂ ਦੀ ਉਹਦਾ ਇਕੱਲੇ ਦੇ ਵਿਆਹ ਹੋਇਆ ਦੁਨੀਆ 'ਚ, ਹੋਰ ਤਾਂ ਸਾਰੇ ਛੜੇ ਤੁਰੇ ਫਿਰਦੇ ਨੇ। ਮਾਂ, ਜਾ ਕੇ ਮੈਨੂੰ ਰੋਟੀ ਪਾ ਕੇ ਲਿਆ ਦੇ ਹੁਣ, ਖਾ ਲਾਂ ਮੈਂ ਵੀ ਦੋ ਰੋਟੀਆਂ।
ਜਦ ਮੈਂ ਤੈਨੂੰ ਪਹਿਲਾਂ ਕਿਹਾ ਤੀ ਵੀ ਭਾਈ ਰੋਟੀ ਠੰਡੀ ਹੋ ਜਾਣੀ ਆ, ਹੁਣ ਗਰਮ ਕਰਕੇ ਦੇਣੀ ਪੈਣੀ ਆ, ਲਿਆ ਦਿੰਨੀ ਆ। ਤੂੰ ਵੀ ਬਹੁਤੇ ਹੀ ਨਖਰੇ ਕਰਦੀ ਆ, ਟਾਈਮ ਨਾਲ ਖਾ ਪੀ ਨਹੀਂ ਹੁੰਦਾ ਤੇਤੋਂ ਆਈ ਹੋਈ ਤੋਂ।
2 ਮਿੰਟ ਪਿੰਡ ਆਉਂਦਾ ਬੰਦਾ ਵੀ ਮਾਂ ਰੋਟੀ ਪਾ ਕੇ ਲਿਆਊਗੀ ਆਪ।
ਬਸ ਐਂ ਦੇਖੀ ਜਾਂਦੀ ਆ ਵੀ ਮਾਂ ਪਾ ਕੇ ਦੋ।
ਮਾਂ ਤੂੰ ਬਹਿ ਜਾ ਬਸ, ਮੈਂ ਤਾਂ ਆਪੇ ਪਾ ਲਿਆਉਂਗੀ।
ਲਿਆਉਣੀ ਆ ਹੁਣ ਤੇ ਦੇਖੀ ਸੱਕ।
ਹਾਂ, ਸੁਣਾ ਕੇ ਲਿਆਂਦੀ ਜਿਹੀ ਜੀ ਨਾ ਲਿਆਂਦੀ, ਤੂੰ ਕੀ ਮੁੰਡੇ ਨਾਲੋਂ ਘੱਟ ਹੈਂਗੀ? ਉਸੇ ਦੀ ਮਾਂ ਐ। ਹਾਂਜੀ, ਕਿਉਂ ਵਾਰ-ਵਾਰ ਫੋਨ ਕਰਕੇ ਤੰਗ ਕਰੀ ਜਾਂਦੇ ਹੋ? ਤੁਹਾਨੂੰ ਇੱਕ ਵਾਰੀ ਕਹਿ ਤਾ ਨਾ, ਹੁਣ ਮੈਂ ਫੇਰ ਹੀ ਆਉਂਗੀ ਜੇ ਕੋਈ ਪੈਸਿਆਂ ਦਾ ਹੱਲ ਬਣੂਗਾ ਤਾਂ। ਮੈਨੂੰ ਪਤਾ ਤੁਹਾਨੂੰ ਵੀ ਬਹੁਤ ਫਿਕਰ ਹੋਈ ਪਈ ਹੈ ਪੈਸਿਆਂ ਦੀ। ਹੁਣ ਯਾਰ ਮੈਂ ਵੀ ਕੀ ਕਰ ਸਕਦੀ ਹਾਂ ਇਹਦੇ 'ਚ? ਮੈਂ ਤਾਂ ਕਿਸੇ ਤੋਂ ਪੈਸੇ ਮੰਗੇ ਨਹੀਂ ਹੈਗੇ, ਪਰ ਫਿਰ ਵੀ ਮੇਰੇ ਵੀਰੇ ਤੇ ਭਾਬੀ ਨੇ ਮੈਨੂੰ ਕਹਿ ਤਾ ਵੀ ਅਸੀਂ ਤੇਰੀ ਹੈਲਪ ਕਰਾਂਗੇ। ਹੁਣ ਜਦੋਂ ਮੇਰੀ ਹੈਲਪ ਕਰਨਗੇ, ਮੈਂ ਉਦੋਂ ਹੀ ਆਉਂਗੀ ਨਾ। ਤੁਹਾਨੂੰ ਪਤਾ ਆਪਣੀ ਵੀ ਬੇਇੱਜ਼ਤੀ ਦਾ ਸਵਾਲ ਹੈ ਉੱਥੇ। ਯਾਰ ਮੈਂ ਕਦੋਂ ਕਿਹਾ ਵੀ ਮੈਂ ਹੱਲ ਨਹੀਂ ਕਰ ਸਕਦੀ? ਮੈਂ ਕਿਹਾ ਇੱਕ ਵਾਰ ਵੀ ਮੈਥੋਂ ਹੱਲ ਹੁੰਦਾ ਨਹੀਂ? ਕੋਈ ਸਬਰ ਨਾਂ ਦੀ ਚੀਜ਼ ਵੀ ਹੁੰਦੀ ਹੈ ਨਾ, ਤੁਸੀਂ ਮੈਨੂੰ ਟਾਈਮ ਵੀ ਦਿਓ ਥੋੜਾ ਬਹੁਤਾ।
ਠੀਕ ਹੈ, ਮੈਂ ਤੁਹਾਨੂੰ ਦੱਸਤੀ ਗੱਲ, ਇਹ ਤੋਂ ਬਾਅਦ ਮੈਨੂੰ ਫੋਨ ਨਾ ਕਰਿਓ। ਫਿਰ ਹੋਰ ਕੀ ਹੈ, ਬੰਦੇ ਨੂੰ ਕੋਈ ਸਬਰ ਵੀ ਹੁੰਦਾ ਨਾ, ਕੋਈ ਟਾਈਮ ਵੀ ਦਿਓ ਬੰਦੇ ਨੂੰ। ਹੁਣ ਮੈਂ ਕਿੱਥੋਂ ਆਪਦੇ ਆਪ ਨੂੰ ਵੇਚਦਾ? ਮੈਂ ਉਹੀ ਤੰਗ ਕਰ ਰੱਖਿਆ ਮੈਨੂੰ, ਪਤਾ ਨਹੀਂ ਯਾਰ। ਨਾਲੇ ਹੋਰ ਵੀ ਕੋਈ ਆਪਣੇ ਘਰ ਵਾਲੀ ਨੂੰ ਐਂ ਤੰਗ ਕਰਦਾ ਹੋਣਾ ਜਿਵੇਂ ਤੁਸੀਂ ਕਰਦੇ ਹੋ ਨਾ ਤੰਗ ਮੈਨੂੰ। ਮੈਂ ਤਾਂ ਲੈ ਕੇ ਨਹੀਂ ਆਉਂਦੀ, ਬਸ ਆਪਦਾ ਕਿਤੋਂ ਮਰਜ਼ੀ ਅਰੇਂਜ ਕਰੋ, ਮੈਨੂੰ ਕੀ ਹੈ, ਤੁਹਾਡੀ ਦੋਤੀ ਹੈ।
ਲਵਪ੍ਰੀਤ, ਐਂ ਕਾਹਨੂੰ ਕਹਿ ਤਾ ਮੈਂ ਲੈ ਕੇ ਨਹੀਂ ਆਉਂਦੀ? ਸਾਰਾ ਇੰਤਜ਼ਾਮ ਹੋਇਆ ਤਾਂ ਪਿਆ ਹੁਣ।
ਕਿੱਥੇ ਹੋਇਆ ਪਿਆ ਭਾਬੀ ਇੰਤਜ਼ਾਮ? ਇੰਤਜ਼ਾਮ ਤਾਂ ਉਦੋਂ ਹੀ ਹੋਊਗਾ 100% ਜਦੋਂ ਪੈਸੇ ਮੇਰੇ ਹੱਥ 'ਚ ਆਉਣਗੇ। ਇਹਨਾਂ ਨੇ ਤਾਂ ਮੇਰਾ ਜੀਣਾ ਮੁਹਾਲ ਕਰਿਆ ਪਿਆ। ਆ ਦੇਖਿਆ ਕਿਵੇਂ ਬੋਲਦੇ ਸੀ ਮੈਨੂੰ, ਜੇ ਕਹਿੰਦੇ ਪੈਸੇ ਲੈ ਕੇ ਨਹੀਂ ਆਉਂਦੀ ਤਾਂ ਇੱਥੇ ਤਾਂ ਵੜੀ ਨਾ।
ਟੈਨਸ਼ਨ ਕਿਉਂ ਲੈਣੀ ਲਵਪ੍ਰੀਤ? ਡੈਡੀ ਅੱਜ ਭੇਜ ਦੇਣਗੇ, ਉਹਨੇ ਮੈਨੂੰ ਕਿਹਾ ਸੀ ਵੀ ਮੈਂ ਕਿਸੇ ਦੇ ਹੱਥ ਭੇਜੂੰਗਾ।
ਉਰੇ ਆ ਭਾਬੀ, ਇੱਥੇ ਬੈਠ। ਦੇਖੋ, ਤੁਹਾਡੇ ਤੇ ਤਾਂ ਮੈਨੂੰ ਪੂਰਾ ਭਰੋਸਾ ਹੈ, ਪਰ ਵੀਰੇ ਨੂੰ ਹਾਲੇ ਕਿਸੇ ਵੀ ਗੱਲ ਦਾ ਨਹੀਂ ਪਤਾ। ਜੇ ਹੁਣ ਸ਼ੁਕਰ ਹੈ ਮੈਂ ਤਾਂ ਆਲੇ ਦੁਆਲੇ ਦੇਖ ਕੇ ਵੀ ਨਹੀਂ ਗੱਲ ਕੀਤੀ, ਜੇ ਕਿਤੇ ਵੀਰੇ ਨੂੰ ਪਤਾ ਲੱਗ ਜਾਂਦਾ ਨਾ, ਮੈਨੂੰ ਪਤਾ ਵੀਰੇ ਨੇ ਇਹਨਾਂ ਦਾ ਕੀ ਜਲੂਸ ਕੱਢਣਾ ਸੀ। ਉਹਨਾਂ ਨੂੰ ਹਾਲੇ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ। ਮੈਂ ਤਾਂ ਓਹਲਾ ਰੱਖਦੀ ਹਾਂ ਵੀ ਚੱਲ ਕਿਉਂ ਜੀਜੇ ਸਾਲੇ 'ਚ ਲੜਾਈ ਕਰਵਾਉਣੀ ਹੈ। ਪਰ ਹੁਣ ਮੈਨੂੰ ਤਾਂ
ਪਰ ਐ ਕਿੰਨਾ ਕੁ ਟਾਈਮ ਤੂੰ ਸਹਿਣ ਕਰੀ ਜਾਏਂਗੀ ਲਵਪ੍ਰੀਤ?
ਉਹੀ ਤਾਂ ਮੈਂ ਸੋਚ ਰਹੀ ਹਾਂ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਮੈਨੂੰ ਸਹਿਣ ਕਰਨਾ ਪੈਣਾ ਹਾਲੇ। ਪਤਾ ਕੀ ਹੈ ਭਾਬੀ, ਮੈਨੂੰ ਪਤਾ ਨਾ ਮੈਨੂੰ ਇੱਥੇ ਬਾਹਰ 'ਚ ਬਹਿਣਾ ਪਊਗਾ। ਜੇ ਮੈਂ ਇੱਥੇ ਆ ਕੇ ਬਾਹਰ 'ਚ ਬੈਠ ਗਈ ਨਾ, ਇਹ 'ਚ ਤੁਹਾਡੀ ਵੀ ਬੇਇੱਜ਼ਤੀ ਹੈ ਤੇ ਸਾਡੀ ਵੀ। ਕੀ ਕਹਿਣਗੇ ਮੈਨੂੰ ਉੱਥੇ? ਮੈਂ ਤਾਂ ਸਾਡੇ 'ਚ ਨਾ 100 ਵਾਰ ਲੜਾਈ ਹੋ ਜੇ, ਮੈਂ ਕਦੇ ਰੁੱਸ ਕੇ ਨਹੀਂ ਆਈ ਸੀ, ਪਹਿਲੀ ਵਾਰ ਮੈਨੂੰ ਐ ਆਉਣਾ ਪੈ ਗਿਆ ਸੱਚੀ।
ਲੈ ਫਿਰ ਤੂੰ ਲਵਪ੍ਰੀਤ ਇਹੀ ਸੋਚੀ ਜਾਏਂਗੀ, ਲੋਕਾਂ ਕਨੀ ਦੇਖੀ ਜਾਏਂਗੀ? ਜ਼ਿੰਦਗੀ ਤੇਰੀ ਆ, ਤੂੰ ਲੋਕਾਂ ਬਾਰੇ ਕਿਉਂ ਇੰਨਾ ਸੋਚ ਰਹੀ ਆ? ਪਰ ਤੂੰ ਉਹਨਾਂ ਤੇ ਕੁੱਟ-ਕੁੱਟ ਕੇ ਥੋੜੀ ਜਿਉਣਾ।
ਕੁੜੀਆਂ ਨੂੰ ਤਾਂ ਭਾਬੀ ਸਭ ਕੁਝ ਜਰਨਾ ਹੀ ਪੈਂਦਾ ਹੈ। ਕੁੜੀਆਂ ਨਾ, ਸਾਰਾ ਕੁਝ ਸੁਣਨਾ ਵੀ ਪਊਗਾ ਮੈਨੂੰ। ਪਰ ਇੱਕ ਉਮੀਦ ਲੈ ਕੇ ਆਈ ਸੀ ਤੁਹਾਡੇ ਕੋਲੇ। ਚਲੋ ਕੋਈ ਨਾ, ਜੇ ਤੁਹਾਡੇ ਤੋਂ ਨਹੀਂ ਹੱਲ ਹੁੰਦਾ ਪੈਸਿਆਂ ਦਾ, ਮੈਂ ਤਾਂ ਇੱਥੇ ਹੀ ਬੈਠੀ ਰਹਿੰਦੀ ਹਾਂ, ਜਾਂਦੀ ਹੀ ਨਹੀਂ ਹੈਗੀ। ਆਪਦਾ ਕਿਤੋਂ ਮਰਜ਼ੀ ਹੱਲ ਕਰਨ, ਮੈਂ ਕਿਹੜਾ ਠੇਕਾ ਲਿਆ ਹੋਇਆ ਉਹਨਾਂ ਦਾ।
ਲੈ ਲਵਪ੍ਰੀਤ, ਜਦੋਂ ਉਹ ਤੈਨੂੰ ਇੰਨਾ ਤੰਗ ਕਰਦੇ ਨੇ, ਫਿਰ ਤੈਨੂੰ ਲੈਣ ਥੋੜੀ ਆਉਣਗੇ। ਤੂੰ ਚਾਹੇ ਉਰੇ ਕਿੰਨਾ ਮਰਜ਼ੀ ਟਾਈਮ ਬੈਠੀ ਰਵੇਂ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਜਦੋਂ ਪੈਸੇ ਆ ਗਏ ਨਾ ਤੂੰ ਉਦੋਂ ਲੈ ਕੇ ਚੱਲ ਜੀ।
ਗੱਲ ਉਹ ਨਹੀਂ ਹੈਗੀ ਭਾਬੀ, 15 ਦਿਨ ਚ ਸਾਰੇ ਵਿਆਹ 'ਚ ਰਹਿ ਗਏ, ਸਾਡੀ ਵੀ ਬਹੁਤ ਵੱਡੀ ਬੇਇੱਜ਼ਤੀ ਹੈ ਨਾ, ਨਾਲ ਮੇਰੀ ਵੀ ਹੈ। ਹੁਣ ਤਾਂ ਮੈਂ ਵਿਆਹੀ ਗਈ, ਜੇ ਕੁਵਾਰੀ ਹੁੰਦੀ ਫੇਰ ਗੱਲ ਹੋਰ ਹੋਣੀ ਸੀ। ਨਾਲੇ ਮੈਂ ਪਹਿਲਾਂ ਵੀ ਕਿਹਾ ਸੀ ਤੁਹਾਨੂੰ, ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਮਜਬੂਰੀ ਹੈ ਉਹਨਾਂ ਦੀ। ਜਦੋਂ ਬੰਦੇ ਦੀਆਂ ਸਾਰੀਆਂ ਉਮੀਦਾਂ ਟੁੱਟ ਜਾਣ ਨਾ, ਉਦੋਂ ਉਹਨੂੰ ਆਪਣੇ ਘਰ ਵਾਲੀ ਦੀ ਆਸ ਹੁੰਦੀ ਹੈ ਵੀ ਉਹ ਆਪਣੇ ਪੇਕਿਆਂ ਤੋਂ ਲੈ ਕੇ ਆਊਗੀ। ਪਰ ਮੈਂ ਤਾਂ ਐਂ ਸੋਚ ਰਹੀ ਸੀ ਵੀ ਤੁਹਾਨੂੰ ਕਿਹੜੇ ਮੂੰਹ ਨਾਲ ਆਖਾਂ, ਪਰ ਭਾਬੀ ਤੂੰ ਨਾ ਮੇਰੇ ਦਿਲ ਦੀ ਬੁੱਝ ਲਈ ਤੇ ਆਪ ਹੀ ਕਹਿਤਾ।
ਪਰ ਹੁਣ ਮੈਨੂੰ ਲੱਗਦਾ ਨਹੀਂ ਵੀ ਪੈਸਿਆਂ ਦਾ ਹੀਲਾ ਹੋਊਗਾ। ਹੋਊਗਾ ਕਿ ਨਾ?
ਲੈ ਬੋਲੀ, ਕਿਉਂ ਨਹੀਂ ਹੋਊਗਾ ਹਿੱਲਾ? ਮੈਂ ਤੈਨੂੰ ਕਹੀ ਤਾਂ ਜਾਨੀ ਆ ਵੀ ਬਾਪੂ ਦਾ ਮੈਨੂੰ ਫੋਨ ਆਇਆ ਸੀਗਾ, ਨਾਲੇ ਬਾਪੂ ਨੇ ਨਾ ਗਲਤੀ ਨਾਲ ਸ਼ਿਵ ਨੂੰ ਫੋਨ ਕਰਤਾ ਸੀ।
ਮੈਂ ਵੀ ਭਾਬੀ ਤੈਨੂੰ ਐਂ ਪੁੱਛਣ ਲੱਗੀ ਸੀ ਵੀ ਸ਼ਿਵ ਕੋਲ ਨਾ ਗੱਲ ਜਾਣੀ ਨਹੀਂ ਚਾਹੀਦੀ। ਤੁਸੀਂ ਨਾ ਆਪਣਾ ਫੋਨ ਨਾ ਸਾਇਲੈਂਟ ਰੱਖਿਆ ਕਰੋ, ਆਪ ਗੱਲ ਕਰ ਲਿਆ ਕਰੋ। ਆਹ ਦੇਖ ਲਓ, ਹੁਣ ਉਹ ਮੁੰਡੇ ਜਿਹੇ ਕੋਲੇ ਸਾਰੀ ਗੱਲ ਵਗ ਗਈ। ਸਵੇਰੇ ਸਵੇਰੇ ਮਾਂ ਦਾ ਦਿਮਾਗ ਖਾਂਦਾ ਸੀ, ਮਾਂ ਨੇ ਮੈਨੂੰ ਸਾਰੀ ਗੱਲ ਦੱਸੀ ਆ। ਮੈਂ ਤਾਂ ਨਾ ਇਹੀ ਸੋਚ ਸੋਚ ਕੇ ਘਬਰਾਈ ਜਾਂਦੀ ਆ, ਜੇ ਉਹਨੂੰ ਪਤਾ ਲੱਗ ਗਿਆ ਨਾ, ਉਹ ਤਾਂ ਆਪਸ 'ਚ ਹੀ ਲੜ ਪੈਣਗੇ। ਮੈਂ ਨਹੀਂ ਚਾਹੁੰਦੀ ਵੀ ਰਿਸ਼ਤੇ ਖਰਾਬ ਹੋ ਜਾਣ।
ਲਾਪੇ ਤੇ ਨਹੀਂ ਪਤਾ ਲੱਗਦਾ ਹੈਗਾ, ਤੇ ਨਾਲੇ ਤੂੰ ਇੰਨਾ ਨਾ ਸੋਚ, ਮੈਂ ਸ਼ਿਵ ਨੂੰ ਕੋਈ ਗੱਲ ਨਹੀਂ ਦੱਸਦੀ। ਉਹ ਤਾਂ ਪਤਾ ਨਹੀਂ ਕਿਵੇਂ ਨਾ, ਮੈਨੂੰ ਨਾਲੇ ਕਿਹੜਾ ਪਤਾ ਸੀਗਾ ਵੀ ਡੈਡੀ ਨੇ ਫੋਨ ਕਰਨਾ, ਨਹੀਂ ਮੈਂ ਫੋਨ ਸਾਇਲੈਂਟ ਕਰਦੀ ਏ ਨਾ।
ਭਾਬੀ, ਬਾਕੀ ਤਾਂ ਗੱਲ ਠੀਕ ਹੈ, ਪਰ ਤੁਸੀਂ ਇਹ ਕੰਮ ਵਾਲਾ ਬਹਾਨਾ ਕਾਹਨੂੰ ਲਾਇਆ ਵੀ ਮੈਂ ਕੋਈ ਕੰਮ ਸਿੱਖਣਾ ਹੈ? ਨਾਲੇ ਹੁਣ ਉਹ ਤੁਹਾਡੇ ਪਿੱਛੇ ਹੀ ਪਏ ਰਹਿਣਗੇ, ਜਦੋਂ ਤੱਕ ਤੁਸੀਂ ਕੰਮ ਨਹੀਂ ਸ਼ੁਰੂ ਕਰਦੇ ਨਾ, ਉਦੋਂ ਤੱਕ ਉਹਨਾਂ ਨੇ ਪੁੱਛਣੋਂ ਨਹੀਂ ਹਟਣਾ ਹੈਗਾ।
ਫਿਰ ਮੈਂ ਹੋਰ ਕਰਦੀ ਵੀ ਕੀ Loveਪ੍ਰੀਤ, ਮੇਰੇ ਦਿਮਾਗ 'ਚ ਕੁਛ ਆਇਆ ਹੀ ਨਹੀਂ, ਜਿਹੜਾ ਕੁਛ ਆਇਆ ਮੈਂ ਉਹਨੂੰ ਕਹਿਤਾ।
ਅੱਜ ਦੇ ਦਿਨ ਚ ਫੜਾ ਜਾਣਗੇ ਪੈਸੇ?
ਹਾਂ, ਮੇਰੇ ਬਾਪੂ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਂ ਕਿਸੇ ਦੇ ਹੱਥ ਫੜਾ ਦੂੰਗਾ। ਕਹਿੰਦਾ ਜੇ ਮੈਂ ਆਪ ਆਉਂਗਾ ਨਾ ਫਿਰ ਤਾਂ ਕਹਿੰਦਾ ਭੈੜਾ ਲੱਗੂਗਾ, ਨਾਲੇ ਪਤਾ ਲੱਗ ਜੂ ਇਹਨਾਂ ਨੂੰ।
ਠੀਕ ਹੈ ਭਾਬੀ।
ਹੁਣ ਤੂੰ ਨਾਲੇ ਟੈਨਸ਼ਨ ਨਾ ਲਈ, ਠੀਕ ਆ?
ਪਤਾ ਨਹੀਂ ਇਹ ਝੂਠੇ ਫੋਨ ਕਰਨ ਵਾਲਾ ਨਾਟਕ ਕਦੋਂ ਤੱਕ ਕਰਨਾ ਪਊਗਾ, ਪਰ ਉਦੋਂ ਤੱਕ ਤਾਂ ਕਰਨਾ ਹੀ ਪਊਗਾ ਜਦੋਂ ਤੱਕ ਇਹ ਪੈਸੇ ਨਹੀਂ ਲਿਆ ਕੇ ਦਿੰਦੀ ਮੈਡਮ।